ਹੈਲੋ।
ਹੈਲੋ।
ਹਾਂਜੀ ਬਾਬਾ।
ਹਾਂਜੀ ਬਈ।
ਕਿੱਦਾਂ?
ਵਧੀਆ ਜੀ।
ਸੌਰੀ ਯਾਰ, ਮੈਂ ਨਾ ਪਾਸਪੋਰਟ ਦੇ ਚੱਕਰ 'ਚ ਬਾਹਰ ਗਿਆ ਸੀ, ਹੁਣੇ ਆਇਆ।
ਅੱਛਾ।
ਤੇ ਉਹ ਮੇਰੀ ਗੱਲ ਸੁਣ, ਹੁਣ ਤੇਰੇ ਹਿਸਾਬ ਨਾਲ ਬਾਬਾ ਕਿੰਨੇ ਪੈਸੇ ਦਿੱਤਿਆਂ ਸਰ ਸਕਦਾ? ਮੈਨੂੰ ਸਿੱਧੀ ਸਿੱਧੀ ਦੱਸ।
ਹੂੰ।
ਤੈਨੂੰ ਵੀ ਮੈਂ ਦੇਖ ਦੇਖ ਆਪਾਂ ਇੱਕ ਇੱਕ ਵਾਰੀ ਕੰਮ ਨਿਬੇੜਦੇ ਹਾਂ, ਠੀਕ ਹੈ?
ਹੂੰ।
ਤੈਨੂੰ ਮੈਂ ਮੂੰਹ ਤੇ ਕਰਾ ਦੂੰਗਾ, ਇਹਨਾਂ ਦੇ ਪੈਸੇ ਦੇ ਦੇਣਗੇ ਤੈਨੂੰ, ਹਨਾ?
ਹੂੰ।
ਉਹ ਚਲੋ ਕਿਤੇ ਅਹ, ਹੁਣ ਅੱਧੇ ਦੇ ਦੇਣਗੇ ਜਾਂ ਅੱਧੇ ਤੇਰੇ ਨਾਲ ਗੱਲ ਕਰ ਲੈਣਗੇ ਕਿੱਦਾਂ ਦੇਣੇ ਆ, ਉਹ ਵੱਖਰੀ ਗੱਲ ਹੈ, ਹਨਾ?
ਹੂੰ।
ਜਿਹੜੇ ਇਹਨਾਂ ਦੇ ਪੈਸੇ ਉਹ ਸੈਪਰੇਟ ਕਰਕੇ ਜਿਹੜੇ ਆਪਣੇ ਪੈਸੇ ਆ, ਹਨਾ, ਉਹਨਾਂ ਚੋਂ ਤੂੰ ਦੱਸ ਵੀ ਤੈਨੂੰ ਕਿੰਨੇ ਪੈਸੇ ਦਈਏ ਤੇ ਤੇਰਾ ਮਤਲਬ ਮੈਂ ਤੈਨੂੰ ਦੱਸਦਾ ਵੀ ਪੈਸੇ ਆਪਣੇ ਕੋਲ ਹੈ ਨਹੀਂ, ਸਿਚੁਏਸ਼ਨ ਇਦਾਂ ਦੀ ਆ।
ਹਾਂ। ਹੂੰ। ਹੂੰ।
ਤੂੰ ਵੀ ਸੋਚ ਵੀ ਚਲੋ ਠੀਕ ਹੈ, ਬਹੁਤ ਸੌ ਘਾਟੇ ਨਫੇ ਪੈ ਸਕਦੇ ਬੰਦੇ ਦੀ ਜ਼ਿੰਦਗੀ ਦੇ ਵਿੱਚ, ਹਨਾ? ਹੁਣ ਮੈਂ ਕਹਾਂ ਵੀ ਮੇਰੇ ਕੋਲ ਹੈ ਨਹੀਂ ਹੈ, ਫਿਰ ਵੀ ਆਪਾਂ ਕਿਹੜਾ ਵੀ ਲੜਦੇ ਲੜਨਾ ਤੇ ਹੈ ਨਹੀਂ ਆਪਾਂ ਪਬਲਿਕਲੀ ਕਿਤੇ ਵੀ ਹੈ।
ਹੂੰ।
ਤੇ ਆਪਾਂ ਸਿੰਪਲ ਜੀ ਗੱਲ ਹੈ ਵੀ ਮੈਂ ਵੀ ਚਾਹੁੰਦਾ ਵੀ ਤੈਨੂੰ ਵੀ ਘਾਟਾ ਨਾ ਪਵੇ, ਕਿਉਂਕਿ ਤੇਰੇ ਵੀ ਪਤਾ ਵੀ ਪੈਸੇ ਦੀ ਹਾਲਤ ਤੇਰੀ ਵੀ ਉਦਾਂ ਦੀ ਹੈ, ਆਪਣੀ ਵੀ ਉਦਾਂ ਦੀ, ਹਨਾ?
ਹੂੰ।
ਸੋ ਮੈਂ ਮੇਰੀ ਸਿਚ- ਮੇਰੀ ਸਲਾਹ ਇਹ ਆ ਵੀ ਦਸ ਹਜ਼ਾਰ ਰੁਪਇਆ ਲੈ ਕੇ ਕੰਮ ਨਿਬੇੜਦੀ। ਮੈਂ ਮੈਂ ਇਹ ਵੀ ਵੱਧ ਕਿਉਂ, ਪਤਾ ਕਿਉਂ ਕਹਿਣ ਡਿਆ?
ਦਸ।
ਮੈਂ ਤੈਨੂੰ ਕੱਲ ਪੰਜ ਛੇ ਕਿਹਾ ਸੀ।
ਹੂੰ।
ਦਸ ਹਜ਼ਾਰ ਰੁਪਇਆ ਮੈਂ ਤਾਂ ਕਹਿਣ ਡਿਆ ਵੀ ਮੈਂ ਚੋਂ ਕੁਛ ਪੈਸੇ ਡੈਡੀ ਕੋਲ ਵੀ ਲੈ ਕੇ ਦਿੰਦੇ ਨੇ।
ਦਸ ਹਜ਼ਾਰ ਵੀ ਪਤਾ ਕੀ ਹੈ, ਦਸ ਹਜ਼ਾਰ ਹੁਣ ਮੈਂ ਇਹਨਾਂ ਕੋਲੇ ਪੰਜ ਮਹੀਨੇ ਆਹ ਜਿਹੜੇ ਆ ਨਾ ਫਰਵਰੀ ਤੋਂ ਲੈ ਕੇ ਹੁਣ ਤੱਕ ਅੱਠ ਹਜ਼ਾਰ ਰੁਪਏ ਇਹਨਾਂ ਤੋਂ ਕੋਲੋਂ ਆ ਗਿਆ, ਚਾਰ ਸੌ ਰੁਪਏ ਰੂਮ ਰੈਂਟ ਕਟਾ ਕੇ।
ਹੂੰ। ਨਹੀਂ, ਉਹ ਛੱਡ, ਵੱਖਰਾ ਵਾ ਉਹ।
ਤੇ ਪਰ ਦਸ ਹਜ਼ਾਰ ਰੁਪਏ ਚ ਘਾਟਾ ਬਹੁਤ ਪੈ ਜਾਣਾ ਨਾ, ਉਹ ਅੱਧੋ ਅੱਧੀ ਦਾ ਫਰਕ ਹੀ।
ਨਹੀਂ, ਉਹ ਪੈਸੇ ਤੁਹਾਨੂੰ ਵੱਖਰੇ ਦੇਣਗੇ ਨਾ ਇਹ।
ਉਹ ਉਹ ਨਹੀਂ, ਇਹਨਾਂ ਨੇ ਤਾਂ ਦੇਣਾ ਹੈ ਮੈਨੂੰ ਜਿਹੜਾ ਆਪਣਾ ਹਿਸਾਬ ਕਿਤਾਬ ਪਹਿਲਾਂ ਵਾਲਾ, ਉਹ ਇੱਕ ਸਾਲ ਦੇ ਵਿੱਚ ਸਾਨੂੰ ਜੋ ਦਸ ਹਜ਼ਾਰ ਰੁਪਇਆ, ਉਹ 'ਚ ਵੀ ਤਿੰਨ ਹਜ਼ਾਰ ਰੁਪਇਆ ਡਾਊਨ ਪੇਮੈਂਟ ਚੱਲ ਗਈ।
ਬਾਬਾ ਮੇਰੀ ਗੱਲ ਸੁਣ, ਤੂੰ ਵੀ ਤੂੰ ਵੀ ਇੱਕ ਮਿੰਟ ਮੇਰੀ ਗੱਲ ਸੁਣ, ਹਨਾ? ਜੇ ਤੇਰਾ ਚੌਵੀ ਹਜ਼ਾਰ ਰੁਪਏ ਦੇਣ ਵਾਲਾ ਹੋਵੇ, ਪੱਚੀ, ਠੀਕ ਹੈ, ਤੈਨੂੰ ਕਿੰਨਾ ਗਿਆ?
ਹੂੰ। ਅੱਠ ਹਜ਼ਾਰ, ਸਤਾਸੀ ਸੌ।
ਸਤਾਸੀ, ਨੌ ਹਜ਼ਾਰ ਤੂੰ ਲਾ ਲਾ, ਰਾਉਂਡ ਫਿਗਰ ਕਰੀਏ ਦਸ ਹੀ ਲਾ ਲਾ, ਹਨਾ? ਉਸ ਦਾ ਮੈਂ ਵੀ ਕਿਤੇ ਨਾ ਲਿਖੇ ਹੁਣ ਵੀ ਜੇ ਮਤਲਬ ਕਿੰਨਾ ਰਹਿ ਗਿਆ? ਪੰਦਰਾਂ ਰਹਿ ਗਿਆ ਪਿੱਛੇ।
ਪੰਦਰਾਂ ਹਜ਼ਾਰ ਰੁਪਇਆ ਉਹ ਰਹਿ ਗਿਆ ਤੇ ਤਿੰਨ ਹਜ਼ਾਰ ਰੁਪਇਆ ਡਾਊਨ ਪੇਮੈਂਟ ਹੋ ਗਈ।
ਪਰ ਬਾਬਾ ਉਹ ਵੀ ਹੁਣ ਸਾਲ ਦਾ ਨਹੀਂ ਨਾ ਵੀ ਸਾਲ ਇਹ- ਇਹ- ਪਤਾ ਕੀ ਚੱਕਰ ਆ, ਤੈਨੂੰ ਮੈਂ ਤਾਂ ਕਹਿਣ ਡਿਆ ਇਹ ਸਿਚੁਏਸ਼ਨ ਇਹ ਆ ਵੀ ਇਹ ਗੱਲ ਜਿਹੜੀ ਆ ਨਾ, ਉਹ ਤਾਂ ਮੈਂ ਕਲੀਅਰ ਕਰਨ ਡਿਆ ਵੀ ਦੇਖ ਮੈਂ ਇੱਥੋਂ ਚੱਲ ਜਾਣਾ, ਦੋ ਚਾਰ ਦਿਨ ਹੈ ਗਿਣਤੀ ਦੇ ਬਸ।
ਹੂੰ।
ਹੂੰ। ਮੈਂ ਕਹਿੰਦਾ ਵੀ ਬਾਅਦ ਚ ਕੋਈ ਤੈਨੂੰ ਪੱਲਾ ਫੜਾਵੇ ਨਾ ਫੜਾਵੇ, ਜੇ ਮੈਂ ਗੱਲ ਕਰਕੇ ਜਾਊਂਗਾ ਤੇ ਉਹ ਕਲੀਅਰ ਹੋ ਜੂ ਮਸਲਾ। ਇਹ ਮੇਰੀ ਵੀ ਰਿਕੁਐਸਟ ਹੀ ਹੈ ਤੈਨੂੰ, ਹਨਾ, ਵੀ ਮੈਂ ਜਿੰਨੇ ਕਿ ਤੈਨੂੰ ਦੱਸਿਆ ਵੀ ਇਹ ਵੀ ਉਹ ਪੈਸੇ ਜਿਹੜੇ ਆ ਨਾ, ਮੈਂ ਹਾਲੇ ਇੱਧਰ ਉੱਧਰੋਂ ਫੜ ਕੇ ਤੈਨੂੰ ਦੇਣੇ ਆ ਇਹਦੇ ਚੋਂ ਵੀ। ਤੇ ਬਰੇਮ ਨੇ ਤੇ ਉਹ ਕਹੀ ਜਾਂਦਾ, ਤੇਰੇ ਮੂੰਹ ਤੇ ਕਹਿ ਦਿੰਦਾ, ਹਨਾ? ਹੁਣ ਮੈਂ ਜਿੱਦਣ ਗੱਡੀ ਵੇਚੀ ਸੀ ਨਾ,
ਉਹੀ ਤਾਂ ਮੈਂ ਕਹਿਣ ਡਿਆ ਸੀ ਨਾ ਵੀ ਉਹਦੇ ਮੂੰਹ ਤੇ ਮਾੜਾ ਜਿਹਾ ਕਰ ਲੈਂਦੇ ਗੱਲ ਆਪਾਂ।
ਨਹੀਂ ਮੈਂ ਇਹ ਮੂੰਹ ਤੇ ਪਤਾ ਕੀ ਚੱਕਰ ਹੈ, ਮੈਂ ਹੁਣ ਨਿਕਲਣ ਲੱਗਾ ਮੂੰਹ।
ਪਤਾ ਕੀ ਹੈ ਬਈ, ਹੁਣ ਚੱਕਰ ਪਤਾ ਕੀ ਹੈ, ਹੁਣ ਜੇ ਮੈਂ ਮੰਨ ਕੇ ਚਲੋ ਮੈਂ ਇੱਥੇ ਅੱਠ ਨੌ ਹਜ਼ਾਰ ਰੁਪਇਆ ਇਥੋਂ ਆਪਾਂ ਰਹਿਣ ਦਿੰਦੇ ਹਾਂ ਹਨਾ, ਤੇ ਦੋ ਸਾਲ ਪਹਿਲਾਂ ਚਾਰ ਕਨਾਲਾਂ ਪੈਲੀ ਵੇਚੀ ਹੈ, ਪਿਛਲੇ ਸਾਲ ਇੱਕ ਫੇਰ ਕਿੱਲਾ ਗਹਿਣੇ ਕੀਤਾ, ਤੇ ਹੁਣ ਫਿਰ ਫੇਰ ਜਾ ਕੇ ਮੈਨੂੰ ਵੇਚਣੀ ਪੈਣੀ ਹੈ। ਤੇ ਫਿਰ ਮੇਰਾ ਇੱਥੇ ਚਾਰ ਸਾਲ ਮੰਨ ਕੇ ਚਲੋ ਮੈਂ ਪਿੰਡ ਛੱਡੇ ਦਾ ਫਿਰ ਮੈਨੂੰ ਨੀ ਕੋਈ ਫਾਇਦਾ ਹੈਗਾ।
ਨਹੀਂ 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 ਅੱਠ ਨੌ ਹਜ਼ਾਰ ਰੁਪਇਆ ਰਹਿਣ ਨਹੀਂ ਦਿੰਦੇ, ਮੈਂ ਕਹਿਣ ਡਿਆ ਅੱਠ ਨੌ ਹਜ਼ਾਰ ਰੁਪਇਆ ਰਹਿਣ ਨਹੀਂ ਦਿੰਦੇ।
ਹੂੰ।
ਮੈਂ ਤੈਨੂੰ ਕਹਿਣ ਡਿਆ ਵੀ ਮੈਂ ਤੇਰੀ ਸਲਾਹ ਮੰਗਣ ਡਿਆ ਵੀ ਦਸ ਹਜ਼ਾਰ ਰੁਪਏ ਤੱਕ ਤੇ ਮੈਂ ਤੈਨੂੰ ਕਹਿਣ ਡਿਆ ਵਾਂ, ਠੀਕ ਹੈ? ਪ੍ਰੇਮ ਕੋ ਦਵਾ ਦਿੰਦਾ ਮੈਂ, ਹੈਂ।
ਹੂੰ। ਹੂੰ। ਹੂੰ।
ਜਿਹੜਾ ਹਜ਼ਾਰ ਦੋ ਹਜ਼ਾਰ ਰੁਪਈਆ ਕੋਈ ਤੂੰ ਉੱਤੇ ਕਰ ਲਾ, ਹੋਰ ਕਰ ਲਾ, ਗਿਆਰਾਂ ਬਾਰਾਂ ਕਰ ਲਾ, ਮਤਲਬ ਐਡਜਸਟਮੈਂਟ ਇੱਥੇ ਕਿਉਂ ਹੋਣੀ ਹੈ ਫਿਰ ਜਦੋਂ ਇੱਥੋਂ ਕਹਾਂ ਕਹੇਗਾ ਤੇ ਮੇਰੇ ਕੋਲ ਵੀ ਇੰਨੀ ਪੈਸੇ ਹਨਾ।
ਹੂੰ।
ਹੁਣ ਆਪਾਂ
ਮੈਂ ਮੈਂ ਇਹ ਕਹਿੰਦਾ ਵੀ ਦਸ ਹਜ਼ਾਰ ਰੁਪਈਆ ਮੰਨ ਕੇ ਚੱਲ ਹੁਣ ਦਵਾ ਦਿਓ, ਚੱਲ ਠੀਕ ਹੈ।
ਹਾਂ
ਦਸ ਹਜ਼ਾਰ ਰੁਪਈਆ ਆਪਣੇ ਜਿਹੜੇ ਪੈਸੇ ਆਪਣੇ ਆ, ਵੀ ਦਸ ਹਜ਼ਾਰ ਰੁਪਈਏ ਦੇ ਵਿੱਚੋਂ ਵੀ ਉਹ ਪਤਾ ਕੀ ਹੁਣ ਤਿੰਨ ਹਜ਼ਾਰ ਰੁਪਈਆ ਡਾਊਨ ਪੇਮੈਂਟ ਦਾ ਪਤਾ ਹੀ ਆ।
ਹਾਂ
ਮੇਰੀ ਗੱਲ ਸੁਣੋ, ਦਸ ਹਜ਼ਾਰ ਰੁਪਈਆ ਉਹ ਦਵਾ ਦਿਓ, ਠੀਕ ਹੈ।
ਉਹ ਚੱਲ ਤੈਨੂੰ ਮਹੀਨੇ ਦੋ ਬਾਅਦ 'ਚ ਹੀ ਦੇਣੀ ਹੁੰਦੀ ਛੱਡਣ ਤੋਂ, ਚਲੋ ਉਹ ਕੋਈ ਨੀ ਆਪਾਂ ਦੇ ਦਾਂਗੇ।
ਹੂੰ। ਚੱਲ ਠੀਕ ਹੈ।
ਹੁਣ ਉਹਦੇ ਉਹਦੇ ਚ ਆਪਾਂ ਉਹਦੇ ਚ ਆਪਾਂ ਇਹ ਵੀ ਵੇਖਣਾ ਨਾ ਵੀ ਅਬੂ ਧਾਬੀ ਤੇਰਾ ਕੋਈ ਫੈਨ ਤੇ ਹੈਗਾ ਕਿ ਨਹੀਂ ਹੈਗਾ। ਉਹਦੇ ਚ ਤੈਨੂੰ ਪਤਾ ਵੀ ਉਹ ਉਹ ਸਾਰੇ ਕਲੀਅਰ ਹੋਣਾ ਮਸਲਾ ਹਨਾ ਵੀ ਜਦੋਂ ਡਾਊਨ
ਉਹ ਤਾਂ ਹੂੰ ਉਹ ਤਾਂ ਉਹ ਤਾਂ ਸਾਰੀ ਉਹ ਤਾਂ ਕਲੀਅਰ ਹੀ ਆ। ਅਬੂ ਧਾਬੀ ਤਾਂ ਹੁਣ ਮੈਂ ਗਿਆ ਹੀ ਨਹੀਂ ਜਦੋਂ ਦਾ ਕਰੋਨਾ। ਮੇਰੀ ਗੱਲ ਸੁਣੋ।
ਨਹੀਂ ਬਹੁ ਪਹਿਲਾਂ ਦੇ ਫੈਨ ਵੀ ਕਿਹੜਾ ਤਾਰੇ ਸੈਂਤੀ ਹਜ਼ਾਰ ਰੁਪਏ ਦੇ ਫੈਨ ਬੋਲਣ ਡਏ ਆ ਟੋਟਲ, ਆਪਣੇ ਨਹੀਂ ਸਾਰੀ ਟਰਾਂਸਪੋਰਟ ਦੇ ਵੀ ਉਹਦੇ ਚ ਤਕਰੀਬਨ ਤਕਰੀਬਨ।
ਹੂੰ। ਉਹ ਤਾਂ ਚਲੋ ਕੋਈ ਚੱਕਰ ਨਹੀਂ, ਦੇਖ ਲਿਆ ਜੀ ਤੁਸੀਂ, ਉਹ ਤਾਂ ਜਦੋਂ ਆਪਾਂ ਗਏ ਨਹੀਂ ਗਾਣੂ ਨਾ।
ਹਾਂ ਮੈਂ ਤੈਨੂੰ ਕਹਿਣ ਡਿਆ ਨਾ ਵੀ ਮੈਂ ਦੇਖ ਮੈਨੂੰ ਇਹ ਗੱਲ ਦਾ ਪਤਾ ਵੀ ਨਾ ਤੇ ਤੇਰੇ ਮਨ ਚ ਕੁਛ ਹੋਰ ਹੈ ਨਾ ਮੇਰੇ, ਤੈਨੂੰ ਵੀ ਇਹ ਗੱਲ ਦਾ ਪਤਾ ਹੀ ਹੈ ਨਾ ਵੀ ਮੈਂ ਕੋਈ ਤੇਰਾ ਘਾਟਾ ਨਹੀਂ ਕਰਨਾ ਚਾਹੁੰਦਾ ਵੀ ਆਪਾਂ, ਮੈਂ ਤਾਂ ਤੈਨੂੰ ਇਹ ਗੱਲ ਕਹਿਣੀ।
ਹੂੰ। ਪਤਾ ਕੀ ਹੁਣ ਉਹੀ ਤਾਂ ਮੈਂ ਸੋਚਣ ਡਿਆ ਨਾ, ਹੁਣ ਜੇ ਆਪਾਂ ਲੱਗੇ ਦੋ ਹਜ਼ਾਰ ਰੁਪਈਆ ਦਾ ਕੋਈ ਬੜਾ ਨਹੀਂ ਹੁਣ ਚਾਚਾ ਪ੍ਰੇਮ ਉਹ ਆਪਦੇ ਮੂੰਹੋਂ ਇਹ ਮੰਨਣ ਡਿਆ ਗੱਲ ਵੀ ਉਧਰ ਦੋ ਹਜ਼ਾਰ ਰੁਪਈਆ ਸਹੀ ਆ, ਜੇ ਆ ਜਾਊਗਾ ਤਾਂ ਮੈਨੂੰ ਪ੍ਰੇਮ ਸਿੰਘ ਵੀ ਚਾ- ਕਹਿੰਦਾ। ਹੁਣ ਮੈਂ ਤਾਂ ਪਹਿਲਾਂ ਮੇਰੀ ਜੇ ਦੇਖਿਆ ਜਾਵੇ ਤਾਂ ਨਾ ਆਪਾਂ ਜੇ ਦੇਖਿਆ ਜਾਵੇ ਜੇ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਵੀ ਜੇ ਤੂੰ ਦੋ ਹਜ਼ਾਰ ਰੁਪਇਆ ਵੀ ਲਾ ਦੇ ਹਨਾ, ਮੈਂ ਤੈਨੂੰ ਇਹ ਗੱਲ ਕਹਿਣ ਡਿਆ ਵੀ ਦੇਖ ਬਾਬਾ ਸੌ ਚੀਜ਼ਾਂ ਵਾ, ਮੈਂ ਮੈਂ ਹੁਣ ਦੇਖ ਆਪਾਂ ਕੰਪਨੀਆਂ ਕੋਲ ਪੈਸੇ ਲੈਣ ਜਾਂਦੇ ਹਾਂ ਹਨਾ, ਬਹੁਤ ਵਾਰ ਇਹ ਹੁੰਦਾ ਵਾ ਵੀ ਆਪਣੇ ਲੱਖ ਲੱਖ ਰੁਪਈਆ ਉਹ ਕਹਿੰਦੇ ਵੀ ਪੰਜਾਹ ਲੈਣਾ ਲੈ ਲਓ, ਨਹੀਂ ਤਾਂ ਨਾ ਲਓ, ਤੁਹਾਡੀ ਮਰਜ਼ੀ ਹਨਾ।
ਹੂੰ।
ਆਪਾਂ ਤੇਰੇ ਨਾਲ ਇਹ ਵੀ ਗੱਲ ਨਹੀਂ ਕਰ ਸਕਦੇ ਵੀ ਆਪਾਂ ਦੇ ਹੁਣ ਪਰਸਨਲੀ ਰਿਲੇਸ਼ਨਸ਼ਿਪ ਹੈ ਨਾ, ਆਪਾਂ ਕਿਹੜਾ ਵੀ ਸਿਰਫ ਕੰਮ ਕਰਦੇ ਕਰਕੇ ਹੀ ਇੱਕ ਦੂਜੇ ਨੂੰ ਜਾਣਦੇ ਹਾਂ ਹਨਾ। ਸੋ ਮੈਂ ਇਹ ਗੱਲ ਸੋਚਦਾ ਵੀ ਜੇ ਦੇਖ ਜਿੱਦਣ ਗੱਡੀ ਵੇਚੀ ਸੀ ਨਾ ਉਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਸਾਰੇ ਪੈਸੇ ਫੜਾਓ, ਮੈਂ ਸਾਰਿਆਂ ਦੇ ਕਲੀਅਰ ਕਰਕੇ ਨਿਬੇੜਦਾ ਕੰਮ ਟੋਟਲੀ, ਠੀਕ ਹੈ।
ਹੂੰ। ਪ੍ਰੇਮ ਸਿੰਘ ਦੇ ਹੂੰ।
ਹੈਂ ਹੁਣ ਗੱਡੀ ਵੇਚ ਕੇ ਪੈਸੇ ਹੀ ਨਾ ਰੱਖ ਲੈ ਫਿਰ ਪ੍ਰੇਮ ਸੋ ਜੇ ਤੇ ਪ੍ਰੇਮ ਸੋ ਇਹ ਕਹਿੰਦਾ ਨਾ ਵੀ ਇੰਨੇ ਪੈਸੇ ਮੈਂ ਦੇਣ ਨੂੰ ਤਿਆਰ ਆ ਹਨਾ, ਤੇ ਠੀਕ ਹੈ ਜੇ ਮੈਂ ਮੈਂ ਉਹਨੂੰ ਕਹਿ ਦਿੰਦਾ, ਪਰ ਫਿਰ ਵੀ ਮੈਂ ਉਹ ਜਾਣੇ ਤੇ ਮੇਰੀ ਪੱਲੇ ਹੀ ਆ ਨਾ।
ਉਹ ਹੁਣ ਮੈਨੂੰ ਹੂੰ।
ਹੁਣ ਮੇਰੇ ਪਾਸਪੋਰਟ ਤੇ ਵੀ ਖਰਚਾ ਹੋਣ ਡਿਆ ਹਨਾ, ਮੈਂ ਕਿਸੇ ਨਾਲ ਗੱਲ ਕੀਤੀ ਉਹ ਵੀ ਨਿਬੜਨਾ ਨੀ ਮੈਨੂੰ ਲੱਗਦਾ ਕੰਮ। ਜੇ ਸੀ ਏ ਸਟਾਫ ਚ ਲੈਟਰ ਮੰਗ ਲਿਆ ਨਾ ਉਹਨਾਂ ਨੇ, ਉਹ ਮਿਲਣਾ ਹੀ ਨਹੀਂਗਾ, ਵੀ ਉਹ ਤਾਂ ਸਵਾਲ ਹੀ ਛੱਡ ਦੋ ਵੀ ਉਹ ਹੋਵੇ ਨਾ ਵੀ ਹੋਵੇ ਕ੍ਰਾਈਮ, ਤੈਨੂੰ ਪਤਾ ਉਹਨਾਂ ਕਿਹੜਾ ਦੇਣਾ ਵੀ ਉਹ ਉਹ ਤੇ ਗੱਲ ਲਾਂਭੇ ਚਲੋ ਮੇਰੀ ਪਰਸਨਲ ਇਸ਼ੂ ਹੈ, ਉਹਦਾ ਕੋਈ ਮਸਲਾ ਨਹੀਂ।
ਹੂੰ। ਹੂੰ। ਹੂੰ।
ਪਰ ਮੈਂ ਤੈਨੂੰ ਇਹ ਗੱਲ ਕਹਿਣ ਡਿਆ ਵੀ ਆਪਾਂ ਜੇ ਤੂੰ ਹੁਣ ਤੂੰ ਫਰਜ਼ ਕਰ ਤੂੰ ਬਣਾਉਣ ਡਿਆ ਸੋਲਾਂ ਸਤਾਰਾਂ ਹਜ਼ਾਰ ਰੁਪਈਆ ਹੈਂ, ਠੀਕ ਹੈ, ਤੇ ਮੈਂ ਤੈਨੂੰ ਕਹਿਣਾ ਵੀ
ਜਿਹੜਾ ਸੋਲਾਂ ਬਈ ਮੈਂ ਪਤਾ ਕੀ ਹੈ, ਮੈਂ ਬਣਾਉਣ ਡਿਆ ਅਠਾਰਾਂ ਹਜ਼ਾਰ ਰੁਪਈਆ ਜਮਾਂ ਜਾਇਜ਼ ਜਾਇਜ਼ ਵੀ ਮੰਨ ਕੇ ਚੱਲ। ਪਿਛਲੀ ਵਾਰ ਮੇਰੀ ਗੱਲ ਸੁਣ ਵੀ ਜੇ- ਜਿਹੜੀ ਪਿਛਲੇ ਸਾਲ ਨੀ ਜਿਹੜਾ ਆਪਣਾ ਹਿਸਾਬ ਹੋਇਆ ਕੰਪਿਊਟਰ ਤੇ ਜਿਹੜਾ ਤੁਸੀਂ ਬਣਾ ਕੇ ਭੇਜਿਆ ਸੀਗਾ, ਉਹਦੇ ਚ ਬੱਤੀ ਹਜ਼ਾਰ ਨੌ ਸੌ ਚਾਲੀ ਰੁਪਏ ਸੈਲਰੀ ਬਣੀ ਸੀ ਮੇਰੀ ਸਾ- ਸਾਢੇ ਗਿਆਰਾਂ ਮਹੀਨਿਆਂ ਦੀ, ਤੇ ਤਿੰਨ ਹਜ਼ਾਰ ਰੁਪਏ ਡਾਊਨ ਪੇਮੈਂਟ ਪਾਸੇ ਉਹਦੇ ਤੋਂ।
ਹੂੰ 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 ਹੂੰ
ਬੱਤੀ ਦੇ ਤਿੰਨ ਵੀ ਮੰਨ ਕੇ ਚੱਲੋ ਪੈਂਤੀ ਹਜ਼ਾਰ ਰੁਪਏ, ਪੈਂਤੀ ਹਜ਼ਾਰ ਤੇ ਨੌ ਸੌ ਚਾਲੀ ਵੀ ਛੱਤੀ ਹਜ਼ਾਰ ਰੁਪਈਆ ਸਾਲ ਦਾ।
ਹੂੰ ਹੂੰ
ਠੀਕ ਆ। ਤੇ ਇੱਥੋਂ ਜੇ ਆਪਾਂ ਦੇਖੀਏ ਪ੍ਰੇਮ ਸਿੰਘ ਤੇ ਇੱਥੇ ਦਸ ਹਜ਼ਾਰ ਰੁਪਈਆ ਮੇਰੇ ਮੇਰਾ ਆ ਗਿਆ, ਇਹਨਾਂ ਨਹੀਂ ਆ ਗਿਆ, ਇਹਨਾਂ ਤੋਂ ਆ ਗਿਆ ਮੇਰੇ ਨਹੀਂ ਪੰਜਾਂ ਮਹੀਨਿਆਂ 'ਚ ਦਸ ਹਜ਼ਾਰ ਰੁਪਈਆ ਹੈ। ਤੇ ਜੇ ਆਪਾਂ ਉਹ ਸਾਲ ਦਾ ਵੇਖੀਏ ਨਾ ਤੇ ਮੈਂ ਸਿੱਧਾ ਚੌਵੀ ਹਜ਼ਾਰ ਰੁਪਈਆ ਜਮਾਂ ਕਿੱਥੇ ਬੱਤੀ ਹਜ਼ਾਰ ਤੋਂ ਚੌਵੀ ਹਜ਼ਾਰ ਤੇ ਆ ਗਿਆ ਸਿੱਧਾ, ਮੰਨ ਕੇ ਚਲੋ ਬਈ ਛੇ ਹਜ਼ਾਰ ਇਹ ਤੇ ਅੱਠ ਹਜ਼ਾਰ ਰੁਪਈਆ ਸਿੱਧਾ ਉਧਰੋਂ ਫਰਕ ਪਾ ਲਿਆ, ਠੀਕ ਆ।
ਹੂੰ
ਤੇ ਚੌਵੀ ਹਜ਼ਾਰ ਚੋਂ ਵੀ ਜਿਹੜਾ ਮੈਂ ਸਤਾਸੀ ਸੌ ਰੁਪਈਆ ਲਿਆ ਉਹ।
ਨਹੀਂ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਬਾਬਾ, ਮੈਂ ਤੈਨੂੰ ਇਹ ਨਹੀਂ ਕਹਿਣ ਡਿਆ ਵੀ ਤੂੰ ਨੂੰ ਘਾਟਾ ਨਹੀਂ ਪੈਣ ਡਿਆ, ਇਹ ਤੇ ਮੈਨੂੰ ਪਤਾ ਹੀ ਹੈ ਇਸ ਗੱਲ ਦਾ ਵੀ ਇੱਥੇ ਘਾਟਾ ਤੇ ਤੈਨੂੰ ਪੈਣ ਡਿਆ ਤੇ ਮੈਨੂੰ ਤੇ ਪੈ ਗਿਆ ਆਲਰੇਡੀ ਜਿਹੜਾ ਪੈਣਾ ਹੈ ਕੰਮ ਕਾਰ ਦੇ ਮਸਲੇ ਦੇ ਵਿੱਚ, ਤੈਨੂੰ ਵੀ ਪਤਾ ਹੈ ਗੱਲ ਦਾ ਵੀ ਉਹਦੇ 'ਚ ਆਪਾਂ ਇਹ ਨਹੀਂ ਹੈਗਾ।
ਹੂੰ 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 ਤੇ ਮੈਂ ਇਹ ਗੱਲ ਕਹਿਣ ਡਿਆ, ਮੈਂ ਇਹ ਨਹੀਂ ਆਂਦਾ ਵੀ ਤੁਸੀਂ ਮੇਰੇ ਸਾਰੇ ਜਿਹੜਾ ਅਠਾਰਾਂ ਉੱਨੀ ਹਜ਼ਾਰ ਰੁਪਈਆ ਮੰਨ ਕੇ ਚੱਲੋ, ਹੁਣ ਤਿੰਨ ਹਜ਼ਾਰ ਰੁਪਈਆ ਜਿਹੜਾ ਫੈਨ ਮੈਂ ਤਾਰਿਆ ਉਹ ਵੀ ਤਾਰਦਾ। ਮੇਰੀ ਗੱਲ ਸੁਣੋ, ਦਸ ਹਜ਼ਾਰ ਰੁਪਈਆ ਤੁਸੀਂ ਕਹਿਣ ਡਏ ਹਨਾ, ਦਸ ਹਜ਼ਾਰ ਚ ਤਿੰਨ ਹਜ਼ਾਰ ਰੁਪਈਆ ਡਾਊਨ ਪੇਮੈਂਟ ਮੈਂ।
ਮੈਂ ਤੈਨੂੰ ਤਾਂ ਕਹਿਣ ਡਿਆ ਵੀ ਫੈਨ, ਮੇਰੀ ਗੱਲ ਸੁਣ, ਜਿਹੜੀ ਤੇ ਹੈਗੀ ਨਾ ਦੇਖ ਕੋਈ ਡਾਊਨ ਪੇਮੈਂਟ ਆ, ਹੂੰ ਉਹ ਤੇ ਤੈਨੂੰ ਦਵਾਂਗੇ ਜਦੋਂ ਤੂੰ ਕੈਂਸਲ ਹੋ ਕੇ ਚੱਲ ਜਾਏਂਗਾ ਦੋ ਮਹੀਨੇ ਬਾਅਦ, ਮੈਂ ਪ੍ਰੇਮ ਨੂੰ ਕਹਿ ਦੂੰਗਾ ਵੀ ਉਹ ਪਾ ਦੂਗਾ ਤੈਨੂੰ, ਠੀਕ ਹੈ, ਜਿਹੜੀ ਉਹ ਮਸਲਾ ਉਹ ਉਹ ਨਿਬੇੜਨਾ।
ਹੂੰ ਹੂੰ ਹੂੰ
ਪਰ ਮੈਂ ਚਾਹੁੰਦਾ ਸਾਰਿਆਂ ਦਾ ਟੋਟਲ ਕਰਕੇ ਹੀ ਆਪਾਂ ਗੱਲ ਕਰੀਏ। ਤੇ ਮੇਰੀ ਇਹ ਸਲਾਹ ਵਾ, ਦੇਖ ਮੈਂ ਤੈਨੂੰ ਇਹ ਨਹੀਂ ਕਹਿਣਾ ਚਾਹੁੰਦਾ ਵੀ ਤੂੰ ਚਾਰ ਲੈ ਲਾ ਪੰਜ ਲੈ ਲਾ, ਇਹ ਤੇ ਕੰਮ ਮੈਂ ਮੈਂ ਕਰਦਾ ਹੀ ਨਹੀਂ ਹਨਾ, ਤੇ ਵੀ ਮਤਲਬ ਉਹਦੇ ਚ ਕੀ ਹੁੰਦਾ ਵੀ ਮੈਂ ਗੁੰਡਾਗਰਦੀ ਕਰਾਂ ਹਨਾ ਵੀ ਨਹੀਂ ਮੈਂ ਇੰਨੇ ਹੀ ਦੇਣੇ ਆ, ਉਹ ਮੇਰੀ ਪੋਜੀਸ਼ਨ ਨਹੀਂ ਹੈਗੀ, ਕਿਉਂਕਿ ਆਪਾਂ ਜਦੋਂ ਦੇਣਦਾਰ ਆ ਤਾਂ ਫਿਰ ਦੇਣਦਾਰ ਹੀ ਆ ਨਾ, ਉਹ ਤੇ ਤੇਰੇ ਤੇ ਡਿਪੈਂਡ ਕਰਦਾ।
ਮੈਂ ਫਿਰ ਇਹ ਗੱਲ ਇਹ ਮੇਰੀ ਗੱਲ ਸੁਣੋ। ਹੂੰ ਹੂੰ ਹੂੰ
ਵੀ ਹੁਣ ਮਸਲਾ ਇਹ ਹੈ ਵੀ ਗੱਲ ਇੱਥੇ ਮੁੱਕਣੀ ਆਣ ਕੇ ਵੀ ਪੈਸੇ ਜਿੰਨੇ ਕੁ ਜਾਇਜ਼ ਉਨੇ ਕੁ ਦਿੱਤੇ ਜਾ ਸਕਦੇ ਹਨਾ। ਮੈਂ ਤੈਨੂੰ ਕਹਿੰਦਾ ਮੈਂ ਤੈਨੂੰ ਬਾਅਦ ਹੀ ਦਊਂਗਾ, ਉਹ ਵੀ ਗੱਲ ਕਿਉਂ ਪਤਾ ਕਿਉਂ ਨਹੀਂ ਕਹਿ ਰਿਹਾ ਮੈਂ ਤੈਨੂੰ, ਹੁਣ ਕਿੱਡੀ ਸੌਖੀ ਗੱਲ ਹੈ, ਮੈਂ ਤੈਨੂੰ ਕਹਿੰਦਾ ਦਸ ਲੈ ਲਾ ਬਾਕੀ ਤੈਨੂੰ ਬਾਅਦ ਹੀ ਦੇ ਦਾਂਗੇ ਹਨਾ, ਇਹ ਵੀ ਗੱਲ ਤਾਂ ਹੋ ਸਕਦੀ। ਪਰ ਮੈਨੂੰ ਇਸ ਗੱਲ ਦਾ ਪਤਾ ਵੀ ਜਿਹੜੀ ਸਿਚੁਏਸ਼ਨ ਪੈ ਗਈ ਹੈ ਨਾ ਹਨਾ, ਮੈਂ ਇੱਥੇ ਹੋਣਾ ਨਹੀਂ ਆ, ਬਾਅਦ 'ਚ ਦਿੱਤੇ ਜਾਣਗੇ ਨਹੀਂ ਤੇ ਹੋ ਸਕਦਾ ਦਿੱਤੇ ਜਾਣ ਤਾਂ ਮੈਂ ਦੇ ਵੀ ਦੇਵਾਂ, ਪਰ ਮੈਂ ਉਹ ਗੱਲ ਤੇ ਪਹੁੰਚਣਾ ਨਹੀਂ ਚਾਹੁੰਦਾ ਉਸ ਮਸਲੇ ਤੇ।
ਹੂੰ
ਇਹਨਾਂ ਨੂੰ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਇਹਨਾਂ ਨੇ ਤਾਂ ਬਾਅਦ ਦੇਣੇ ਨਹੀਂ ਪੈਸੇ। ਹਾਂ, ਜਿਹੜੀ ਇਹਨਾਂ ਦੇ ਸਾਹਮਣੇ ਗੱਲ ਹੋ ਜੂਗੀ ਉਹ ਜ਼ਰੂਰ ਦੇਣਗੇ, ਪਰ ਇਹਨਾਂ ਬਾਅਦ 'ਚ ਨਹੀਂ ਦੇਣੇ ਪੈਸੇ।
ਉਹ ਪਤਾ ਕੀ ਪ੍ਰੇਮ ਸਿੰਘ ਕਹਿੰਦਾ ਸੀ, ਕਹਿੰਦਾ ਜਿਹੜੇ ਮੈਂ ਤੇਰੇ ਹੁਣ ਬਣਦੇ ਜਿੰਨੇ, ਕਹਿੰਦਾ ਹੁਣ ਦੇ ਸਕਦਾ ਹੁਣ ਦੇ ਦੇਣਾ। ਮੇਰਾ ਇਰਾਦਾ ਇਹ ਸੀ ਵੀ ਦਸ ਹਜ਼ਾਰ ਰੁਪਈਆ ਉਹ ਹੁਣ ਦੇ ਦੂਗਾ, ਚੱਲ ਠੀਕ ਹੈ। ਤੇ ਜਿਹੜੇ ਅੱਠ ਨੌ ਹਜ਼ਾਰ ਰੁਪਈਆ ਬਣਦਾ ਉਹਦੀਆਂ ਆਪਣਾ ਕਿਸ਼ਤਾਂ ਕਰ ਲੈ, ਕਿਉਂਕਿ ਮੇਰੀ ਗੱਲ ਸੁਣੋ, ਇਹ ਦੋ ਹਜ਼ਾਰ ਅਠਾਰਾਂ ਦਾ ਆਪਣਾ ਹਿਸਾਬ ਦਾ ਹੋਣਾ ਸੀਗਾ, ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਉੱਨੀ ਤੱਕ ਹੋਇਆ, ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਵੀਹ ਤੱਕ ਹੋਣਾ ਸੀਗਾ।
ਹਾਂ ਹਾਂ
ਮੇਰੀ ਗੱਲ ਸੁਣੋ, ਤੇ ਆਹ ਅਗਸਤ ਦਾ ਅਗਸਤ ਹੋਣ ਵਾਲਾ ਵੀ ਮੰਨ ਕੇ ਚਲੋ ਡੇਢ ਸਾਲ ਤੋਂ ਉੱਤੇ ਹੋ ਗਿਆ ਕੰਮ।
ਹਾਂ
ਬਈ ਉਹ ਜੇ ਡੇਢ ਸਾਲ ਮੈਂ ਖੜ ਗਿਆ ਤੇ ਮੈਂ ਛੇ ਮਹੀਨੇ ਸੱਤ ਛੇ ਮਹੀਨੇ ਸੱਤ ਅੱਠ ਮਹੀਨੇ ਮੈਂ ਹੋਰ ਖੜ ਜਾਣਾ, ਵੀ ਦਸ ਹਜ਼ਾਰ ਰੁਪਏ ਦੇ ਦੇਣ ਤੇ ਬਾਕੀ ਦੀਆਂ ਚਲੋ ਕਿਸ਼ਤਾਂ ਜੇ- ਜਦੋਂ ਵੀ ਇਹਨਾਂ ਨੂੰ ਲੋੜ ਲੱਗਦਾ।
ਉਹ ਉਹ ਚਲੋ ਉਹ ਤੇ ਮੈਂ ਤੈਨੂੰ ਦੱਸਿਆ ਵੀ ਉਹ
ਮੈਂ ਨਹੀਂ ਕਹਿੰਦਾ ਮੇਰੇ ਹੁ- ਉਹ ਉਹ ਬਈ ਮੈਂ ਪਿੰਡ ਜਾਵਾਂ ਤੇ ਮੈਨੂੰ ਨਾਲ ਦੀ ਨਾਲ ਹੀ ਪੈਸੇ ਦੇ ਦੇਣਾ।
ਨਹੀਂ ਉਹ ਤੇ ਮੈਨੂੰ ਪਤਾ ਵਾ, ਗੱਲ ਤੇ ਅਕਸਰ ਆ ਕੇ ਪੈਸਿਆਂ ਤੇ ਮੁੱਕਣੀ ਹੈ ਨਾ ਗੱਲ ਤੇ ਜਿਹੜੀ ਆ, ਪਤਾ ਮੈਂ ਮੈਨੂੰ ਮੇਰੇ ਵਾਸਤੇ ਬਹੁਤ ਸੌਖਾ ਵਾ ਤੈਨੂੰ ਕਹਿਣਾ ਟਾਲਣ ਵਾਸਤੇ, ਸਮਾਂ ਟਾਲਣ ਵਾਸਤੇ ਕਿ ਹਾਂ ਮੈਂ ਤੈਨੂੰ ਦੇ ਦੂੰਗਾ ਬਾਅਦ ਚ ਦਵਾ ਦੂੰਗਾ, ਉਹ ਬੜੀ ਸੌਖੀ ਗੱਲ ਹੈ ਮੇਰੇ ਵਾਸਤੇ ਹਨਾ।
ਹੂੰ ਪਰ ਪਰ ਪਤਾ ਕੀ ਹੈ ਹੁਣ। ਹੂੰ
ਪਰ ਮੈਂ ਉਹ ਗੱਲ ਕਰਨ ਡਿਆ ਵੀ ਜਿਹੜੀ ਪੋਸੀਬਲ ਹੋ ਜੇ, ਵੀ ਕਿਉਂਕਿ ਮੈਂ ਅੱਗੇ ਅੱਗੇ ਇਹਨਾਂ ਨੇ ਬਹੁਤ ਕੰਮ ਖਰਾਬ ਕੀਤੇ ਆ ਭੁੰਬਲ ਹੋਣਾ ਨੇ, ਮੈਂ ਨਹੀਂ ਚਾਹੁੰਦਾ ਵੀ ਇਹ ਭੁੰਬਲ ਦੀ ਗੱਲ ਭੁੰਬਲ ਤੇ ਹੁਣ ਕਹੀ ਜਾਵੇ ਵੀ ਛੇ ਦੇ ਦੋ ਸੱਤ ਦੇ ਦੋ ਹਨਾ, ਉਹ ਤੇ ਗੱਲ ਖਤਮ ਹੈ। ਮੈਂ ਤਾਂ ਨਹੀਂ ਕਿਸੇ ਨੂੰ ਇਨਵੋਲਵ ਕਰਨ ਡਿਆ ਤੀਜੇ ਬੰਦੇ ਨੂੰ। ਸਾਡੀ ਗੱਲ ਨਿਬੜੀ ਹੋ ਗਈ ਆਪਸੀ, ਪ੍ਰੇਮ ਨੇ ਤੇ ਫਿਰ ਹੀ ਹਾਮੀ ਭਰਨੀ ਹੈ ਹਨਾ, ਪ੍ਰੇਮ ਦਾ ਤੇ ਕੋਈ ਰੌਲਾ ਨਹੀਂ ਪੁਰਾਣੇ ਪੈਸਿਆਂ ਦੇ ਵਿੱਚ।
ਹੂੰ
ਮੈਂ ਮਤਲਬ ਇਹ ਇਹ ਤੈਨੂੰ ਤਾਂ ਕਹਿਣ ਡਿਆ ਵੀ ਆਪਾਂ ਘਾਟੇ ਨਾਲ ਫਿਰ ਤੈਨੂੰ ਵੀ ਮੈਨੂੰ ਪਤਾ ਪੈਣਾ ਹਨਾ, ਮੈਨੂੰ ਵੀ ਪਿਆ
ਮੈਂ ਮੈਂ ਮੇਰੀ ਗੱਲ ਸੁਣੋ, ਮੈਂ ਸਾਲ ਹੋ ਗਿਆ, ਮੇਰੀ ਗੱਲ ਸੁਣੋ, ਸਾਲ ਹੋ ਗਿਆ ਮੈਂ ਬਾਹਲਾ ਪੈਸਿਆਂ ਨੂੰ ਕਿਹਾ ਹੀ ਨਹੀਂ ਸੀਗਾ, ਕਿਉਂ- ਕਿਉਂਕਿ ਮੈਨੂੰ ਮੈਂ ਘਰੇ ਵੀ ਘੱਟ ਹੀ ਫੋਨ ਕਰਦਾ, ਮੈਂ ਘਰੇ ਵੀ ਘੱਟ ਫੋਨ।
ਨਹੀਂ, ਮੈਨੂੰ ਵੀ ਇਸ ਗੱਲ ਦਾ ਪਤਾ ਵਾ, ਮੈਨੂੰ ਵੀ ਇਸ ਗੱਲ ਦਾ ਪਤਾ ਵਾ।
ਹੁਣ ਉਹ ਜਿਹੜੀ ਚਾਰ ਕਨਾਲ ਆਪਣੀ ਵੇਚੀ ਉਹ ਮੈਨੂੰ ਘਰਦਿਆਂ ਨੇ ਛੇ ਮਹੀਨੇ ਘੱਟੋਂ ਘੱਟ ਬਾਅਦ ਚੋਂ ਦੱਸਿਆ ਹੋਣਾ ਨਾ ਹੀ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ ਵੀ ਆਪ ਨੂੰ ਆਹ ਲੋੜ ਆ, ਤੇ ਉਹਨਾਂ ਨੇ ਚੁੱਪ ਕਰਕੇ ਚਾਰ ਕਨਾਲ ਜਿਹੜੇ ਆ ਕੈਨੇਡਾ ਪੈਸੇ ਦਿੱਤੇ ਆ।
ਅੱਛਾ ਜੀ, ਹੂੰ।
ਤੇ ਆਹ ਹੁਣ ਖੂਹ ਬਹਿ ਗਿਆ ਸੀਗਾ, ਆਹ ਖੂਹ ਖੂਹ ਪਟਾ ਕੇ ਤੇ ਬੋਰ ਨਵਾਂ ਕੀਤਾ, ਉਹਨੂੰ ਹਜੇ ਪੱਕ ਪੈਸੇ ਨਹੀਂ ਦਿੱਤੇ ਤੇ ਝੋਨੇ ਦੀ ਲਵਾਈ ਵਾਸਤੇ ਪੈਸਾ ਨਹੀਂ ਹੈਗਾ ਆਪਣੇ ਕੋਲੇ ਬਈ।
ਚੱਲ ਫਿਰ ਵੀ ਆਪਾਂ ਹੁਣ ਉਹ ਗੱਲਾਂ ਦੇ ਦੇਖ, ਮੁਸ਼ਕਲਾਂ ਤੇਰੀ ਜ਼ਿੰਦਗੀ 'ਚ ਵੀ ਆ, ਮੇਰੇ 'ਚ ਵੀ।
ਹੂੰ
ਮੈਂ ਤੈਨੂੰ ਇੱਕ ਗੱਲ ਦੱਸਣ ਡਿਆ ਸਿੰਪਲ ਜੀ ਹਨਾ, ਵੀ ਉਹ ਉਹ ਤੇ ਆਪਣੀਆਂ ਹੁਣ ਜਿਹੜੀਆਂ ਗੱਲਾਂ ਹਨ ਨਾ, ਦੇਖ ਓਦਾਂ ਹੋ ਸਕਦਾ ਕਿਤੇ ਕੱਲ ਨੂੰ ਮੇਰੇ ਕੋਲ ਚਾਰ ਪੈਸੇ ਆ ਜਾਣ ਹਨਾ, ਮੈਂ ਤੇਰੀ ਹੈਲਪ ਕਰਦਾ, ਤੂੰ ਮੇਰੀ ਕਰਦੇ ਕੱਲ ਨੂੰ ਹਨਾ, ਉਹ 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 ਮਸਲਾ ਅਲੱਗ ਆ।
ਹੂੰ। ਉਹ ਰੌਲਾ ਤਾਂ ਹੁਣ ਉਹੀ ਹੈ ਨਾ ਵੀ ਹੁਣ ਆਪਣੇ ਕੱਲ ਨੂੰ ਹੋ ਸਕਦਾ ਵੀ ਆਪਾਂ ਨੂੰ ਲੱਖ ਰੁਪਈਆ ਵੀ ਥੋੜੀ ਚੀਜ਼ ਲੱਗੇ, ਤੇ ਪਰ ਅੱਜ ਅੱਜ ਆਪਣੇ ਵਾਸਤੇ ਇੰਡੀਆ ਦਾ ਦਸ ਹਜ਼ਾਰ ਰੁਪਈਆ ਇੰਡੀਆ ਦਾ ਦਸ ਹਜ਼ਾਰ ਰੁਪਈਆ ਵੀ ਬਹੁਤ ਵੱਡੀ ਚੀਜ਼ ਹੈ।
ਹਾਂ, ਮੈਂ ਮੈਂ ਤੈਨੂੰ ਅੱਜ ਦੀ ਅੱਜ ਦੀ ਗੱਲ ਕਰਨੀ ਆ, ਅੱਜ ਦੀ ਗੱਲ ਕਰਨੀ ਆ। ਕਿੰਨੀ ਕਿੰਨੀ ਆਪਣੀ ਬਾਰਾਂ ਹਜ਼ਾਰ ਰੁਪਏ ਮੇਰੇ ਖਿਆਲ ਨਾਲ ਤਾਂ ਠੀਕ ਹੈ ਹਨਾ, ਕਿ ਜਿਹੜਾ ਮਤਲਬ ਬਾਰਾਂ ਤੇਰਾਂ ਹਜ਼ਾਰ ਰੁਪਏ, ਮਤਲਬ ਜੇ ਤੇ ਇਦਾਂ ਕਰਨਾ ਹਨਾ, ਕਿਸ਼ਤਾਂ ਵਾਲਾ ਕੰਮ ਕਰਨਾ ਹਨਾ, ਫਿਰ ਮੈਂ ਉਹਨੂੰ ਕਹਿਣਾ ਵੀ ਭਈ ਜਿਹੜੇ ਹਿਸਾਬ ਨਾਲ ਤੂੰ ਪੈਸੇ ਬਣਾਏ ਆ ਹਨਾ, ਵੀ ਏਦਾਂ ਵੀ ਦਸ ਹਜ਼ਾਰ ਰੁਪਏ ਤੈਨੂੰ ਦਵਾ ਦਿੰਦੇ ਆ, ਠੀਕ ਹੈ, ਦਸ ਹਜ਼ਾਰ ਰੁਪਇਆ ਮੈਂ ਕੋਸ਼ਿਸ਼ ਕਰਦਾ ਵੀ ਦਸ ਹਜ਼ਾਰ ਰੁਪਇਆ ਇਕੱਠਾ ਦੇ ਦੇ ਤੈਨੂੰ ਹੈਂ।
ਹੂੰ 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 ਹੂੰ
ਫਿਰ ਉੱਤੇ ਮਗਰ ਜਿਹੜਾ ਵਾ ਨਾ, ਮਗਰ ਤੇਰਾਂ ਜਿਹੜਾ ਤੇਰਾਂ ਚੌਦਾਂ ਹਜ਼ਾਰ ਰੁਪਇਆ ਨਾ ਟੋਟਲ ਹਨਾ, ਉਹੀ ਹੀ ਮਤਲਬ ਬਣਨਾ ਵਾ ਜਿਹੜੀ ਡਾਊਨ ਪੇਮੈਂਟ ਹੋਊਗੀ ਵਿੱਚੇ ਹੀ ਹਨਾ।
ਹੂੰ
ਜੇ ਕੋਈ ਫੈਨ ਫੋਨ ਹੋਊਗਾ ਤੇ ਉਹ ਐਡਜਸਟ ਹੋ ਜਾਊਗਾ, ਵੱਖਰੀ ਗੱਲ ਹੈ, ਜੇ ਨਾ ਹੋਊਗਾ ਤੇ ਉਹ ਦੇਣਦਾਰੀ ਹੈ ਕੰਮ ਹਨਾ।
ਹੂੰ
ਤੇ ਉਹੀ ਮੈਂ ਸੋਚਦਾ ਮਗਰ ਰਹਿ ਜੇ, ਆਪਾਂ ਕਮਾਉਣ ਤੈਅ ਕਰ ਲਈਏ, ਉਹ ਤੋਂ ਮਗਰ ਡਾਊਨ ਪੇਮੈਂਟ ਰਹਿ ਜੇ।
ਹੂੰ
ਪਰ ਜੇ ਹਾਂ ਜੇ ਹਜ਼ਾਰ ਖੰਡ ਰੁਪਇਆ ਤੈਨੂੰ ਲੱਗੂਗਾ ਘਾਟਾ ਕੋਈ ਹੋਰ ਹਨਾ, ਉਹ ਤੇ ਚੱਲ ਮੈਂ ਕਹਿ ਦੂੰਗਾ ਡੈਡੀ ਨੂੰ ਕਹਿ ਦੂੰਗਾ ਜਾਂ ਕਿਸੇ ਨੂੰ ਕਹਿ ਦੂੰਗਾ ਨਾ ਵੀ ਕਿਸੇ ਮਹੀਨੇ ਤੈਨੂੰ ਪਾ ਦੇਣਗੇ ਹਨਾ ਹਜ਼ਾਰ ਖੰਡ ਰੁਪਇਆ ਵੱਖਰਾ।
ਹੂੰ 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 ਹੂੰ।
ਪਰ ਮੈਂ ਸੋਚਦਾ ਵੀ ਗੱਲ ਕਲੀਅਰ ਕੱਟ ਜੀ ਹੋ ਜੇ ਨਾ, ਤੂੰ ਮੈਨੂੰ ਕਵੇਂ ਬਾਅਦ ਚ ਹਨਾ ਵੀ ਯਾਰ ਦੇਖੋ ਜੀ ਘਾਟਾ ਮੈਨੂੰ ਪਤਾ ਪਿਆ ਵਾ ਤੈਨੂੰ ਤੇ ਮੈਨੂੰ ਵੀ ਬਹੁਤ ਥਾਈਂ ਪਿਆ ਵਾ, ਤੇਰਾ ਕਰਕੇ ਨੀ ਮੈਂ ਵੈਸੇ ਗੱਲ ਕਰਨੀ ਹਨਾ। ਹੁਣ ਆਪਾਂ ਮਤਲਬ ਜਿਹਦੇ ਕੋਲ ਪੈਸੇ ਲੈਣੇ ਸੀ ਪੰਜਾਹ ਹਜ਼ਾਰ ਰੁਪਏ ਚਾਲੀ ਹਨਾ, ਉਹ ਉਹ ਉਹਨੇ ਨਹੀਂ ਦਿੱਤੇ।
ਹਾਂ, ਉਹੀ ਤਾਂ ਗੱਲ ਮੈਂ ਆਖਦਾ ਬਈ ਬਈ ਉਹ ਮੈਨੂੰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਦੋਂ ਦਾ ਮੈਂ ਆਇਆ ਨਾ, ਜਦੋਂ ਦਾ ਮੈਂ ਆਇਆ ਮੈਨੂੰ ਸਾਹਮਣੇ ਮੇਰੇ ਸਾਹਮਣੇ ਗੱਡੀਆਂ ਵਿਕੀਆਂ, ਪੰਜ ਗੱਡੀਆਂ ਵਿਕੀਆਂ।
ਮੈਂ ਮੈਂ ਉਹਦਾ ਤੈਨੂੰ ਦੱਸਦਾ ਹਾਂ, ਆਪਾਂ ਕਿੰਨੇ ਤੇ ਤੇਰੇ।
ਉਹ ਮੈਨੂੰ ਪਤਾ ਵੀ ਤੁਹਾਨੂੰ ਘਾਟਾ ਪਿਆ, ਤੁਸੀਂ ਤਾਂ ਹੀ ਵੇਚੀਆਂ, ਵੀ ਐਂ ਤਾਂ ਵਾਧਾ ਹੋਏ ਤੋਂ ਕੋਈ ਵੀ ਨਹੀਂ ਵੇਚਦਾ ਗੱਡੀ।
ਹੂੰ ਹਾਂ,
ਮੇਰੀ ਗੱਲ ਸੁਣੋ, ਪਰ ਜੇ ਆਪਾਂ ਮੰਨੇ ਚਲੋ ਉਸ ਹਿਸਾਬ ਨਾਲ ਜੇ ਮੈਂ ਆਪਦੇ ਘਾਟੇ ਕਰਾਉਣ ਲੱਗਾ ਤਾਂ ਮੈਨੂੰ ਕਿਸੇ ਨੇ ਵੱਧ ਥੋੜੀ ਦੇ ਦੇਣੇ। ਜੇ ਹੁਣ ਮੈਂ ਪ੍ਰੇਮ ਸਿੰਘ ਨੂੰ ਕਹਾਂ ਮੈਨੂੰ ਇੰਡੀਆ ਬਹੁਤ ਵੱਡਾ ਵੱਡਾ ਘਾਟਾ ਪਿਆ, ਤੇ ਇਹਨੇ ਮੈਨੂੰ ਮੇਰੀ ਸੈਲਰੀ ਤੋਂ ਜ਼ਿਆਦਾ ਪੈਸੇ ਨਹੀਂ ਦੇ ਦੇਣੇ।
ਨਹੀਂ ਨਹੀਂ ਮੈਂ ਤੇਰੀ ਤਾਈਓ ਗੱਲ ਕਰਨ ਆ ਵੀ ਇੱਥੇ ਸਿਚੁਏਸ਼ਨ ਘਾਟਾ ਤੇ ਉਹਦਾ ਰੈਲੇਵੈਂਟ ਆ ਵੀ ਜਿਹਨੇ ਦੇਣੇ ਆ।
ਹੂੰ।
ਤਾਂ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਜਿਹਨੇ ਜੇ ਦੇਖ ਜਿਹਨੇ ਤੇ ਲੈਣੇ ਉਹਨੇ ਤੇ ਕੋਸ਼ਿਸ਼ ਕਰਨੀ ਆ ਵੀ ਮੈਨੂੰ ਸਾਰੇ ਹੀ ਪੈਸੇ ਮਿਲਣ ਹਨਾ।
ਮੈਂ ਤਾਂ ਸਾਰੇ ਵੀ ਛੱਡੇ, ਮੈਂ ਮੇਰੇ ਮੇਰੀ ਗੱਲ ਸੁਣੋ।
ਤੇ ਨਹੀਂ ਮੈਂ ਉਹ ਤੈਨੂੰ ਓਦਾਂ ਗੱਲ ਕਰਨ ਡਿਆ ਵੀ ਜਿਹਨੇ ਤੇ ਲੈਣੇ ਆ ਉਹਦੀ ਤੇ ਕੋਸ਼ਿਸ਼ ਇਹੋ ਹੀ ਹੋਣੀ ਆ ਵੀ ਭਈ ਇਹਦੇ ਘਾਟਾ ਨਾ ਪਵੇ, ਵੀ ਮੈਂ ਤੈਨੂੰ ਉਹ ਗੱਲ ਕਰਨ ਡਿਆ।
ਹੂੰ। ਹਾਂ।
ਪਰ ਮੋਸਟਲੀ ਡਿਪੈਂਡ ਕਰਦਾ ਵੀ ਦੇਣ ਵਾਲੇ ਦੀ ਸਿਚੁਏਸ਼ਨ ਕੀ ਆ, ਜਿਹੜਾ ਪੈਸੇ ਜਿਹਨੇ ਦੇਣੇ ਆ ਹਨਾ, ਵੀ ਉੱਤੇ ਡਿਪੈਂਡ ਕਰਦਾ।
ਹੂੰ
ਨਾ ਮੈਂ ਚਾਹੁੰਦਾ ਵੀ ਤੈਨੂੰ ਕੋਈ ਲਾਰਾ ਲਾਇਆ ਜਾਵੇ ਹੈਂ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਵੀ ਸਿਚੁਏਸ਼ਨ ਹੁਣ ਮੈਂ ਪਰਸਨਲ ਪੈਸੇ ਨਹੀਂ ਇਹਨਾਂ ਕੋਲ ਲੈ ਸਕਦਾ, ਅੱਜ ਦੀ ਸਿਚੁਏਸ਼ਨ ਇਹ ਬਣ ਗਈ ਹੈ ਹਨਾ।
ਹੂੰ ਹੂੰ ਹੂੰ।
ਪਹਿਲਾਂ ਮੈਂ ਅੱਡ ਬਾਹਰ ਹੋਣ ਲੱਗਾ, ਫਿਰ ਮੇਰੇ ਪਾਸਪੋਰਟ ਦਾ ਚੱਕਰ ਪੈ ਗਿਆ, ਹੁਣ ਮੈਨੂੰ ਫਾਇਦਾ ਕੋਈ ਨਹੀਂ ਦਿਖਦਾ ਉਹ 'ਚ ਅੱਡ ਬਾਹਰ ਹੋਣ 'ਚ ਹਨਾ, ਵੀ ਕਿੰਨੇ ਦਿਨ ਮੈਂ ਇੱਥੇ ਰਹਿਣਾ ਕਿੰਨੇ ਨਹੀਂ ਰਹਿਣਾ।
ਹਾਂ ਹਾਂ।
ਜੇ ਮੈਂ ਅੱਡ ਬਾਹਰ ਹੁੰਦਾ ਫਿਰ ਤੇ ਮੈਂ ਤੇਰੇ ਨਾਲ ਪ੍ਰੋਮਿਸ ਕਰ ਸਕਦਾ ਸੀ ਬਾਬਾ ਹੁਣ ਜੋਤੀ ਦੇ ਪੈਸੇ ਪਾਏ ਆ ਪਿੰਡ, ਮਤਲਬ ਭਾਵੇਂ ਪੰਜਾਹ ਪੰਜਾਹ ਹਜ਼ਾਰ ਕਰਕੇ ਪਾਏ ਆ, ਭਾਵੇਂ ਦੋਵੇਂ ਮਹੀਨੇ ਚੌਵੀਂ ਮਹੀਨੇ ਪੰਜਾਹ ਹਜ਼ਾਰ ਰੁਪਇਆ ਪਾਇਆ ਹੁਣ, ਹੁਣ ਵੀ ਰਹਿੰਦਾ ਅਠੱਤੀ ਹਜ਼ਾਰ ਰੁਪਇਆ, ਹੁਣ ਵੀ ਮੈਨੂੰ ਪਾ ਦੇਣਾ ਜਿਹੜਾ ਮਗਰ ਰਹਿੰਦਾ ਨਾ ਅਠੱਤੀ ਸੈਂਤੀ ਅਠੱਤੀ ਹਜ਼ਾਰ ਰੁਪਇਆ, ਉਹ ਵੀ ਉਹਨੂੰ ਮੈਂ ਕਰ ਦੇਣਾ ਕਲੀਅਰ ਕਿਤੇ ਨਾ ਕਿਤੇ ਹਨਾ।
ਹੂੰ। ਆਹੋ। ਹੂੰ ਹੂੰ।
ਮੈਂ ਇਹ ਗੱਲ ਕਹਿਣ ਡਿਆ ਵੀ ਠੀਕ ਆ ਵੀ ਇਹ ਤੇ ਐਡਜਸਟਮੈਂਟ ਜੇ ਉਹ ਤਾਂ ਕਿਉਂਕਿ ਮੇਰੇ ਹੱਥ 'ਚ ਪੈਸੇ ਆਉਂਦੇ ਆ ਹਨਾ, ਤੇਰੇ ਸਾਹਮਣੇ ਜਦੋਂ ਮੈਂ ਆਪਾਂ ਕੰਮ ਕਰਦੇ ਸੀ, ਤੁਸੀਂ ਜਿੰਨੇ ਮੰਗਦੇ ਉਹਨੇ ਦੇਈ ਦੇਈਦੇ, ਮਤਲਬ ਇਦਾਂ ਦੀ ਤਾਂ ਗੱਲ ਨਹੀਂ ਹੈਗੀ ਵੀ ਆਪਾਂ ਕਹਿੰਦੇ ਵੀ ਹੈ ਹੀ ਨਹੀਂ ਆਪਾਂ ਨੂੰ ਮਿਲੀ ਅੱਜ ਛੇ ਮਹੀਨੇ ਵੇਖੋ ਨਾ ਪੈਸਿਆਂ ਦਾ ਹਨਾ, ਇਦਾਂ ਦੀ ਕੋਈ ਸਿਚੁਏਸ਼ਨ ਨਹੀਂ।
ਹਾਂ। ਹੂੰ। ਹੂੰ।
ਹੁਣ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਨਾ ਕਿਸੇ ਕੋਲ ਪੈਸੇ ਲਏ ਆ, ਜਿਹੜੀ ਕੰਪਨੀਆਂ ਚੱਲ ਗਈਆਂ ਬੰਦ ਕਰਕੇ ਉਹਨਾਂ ਨੂੰ ਆਪਾਂ ਲੱਭ ਹੀ ਨਹੀਂ ਸਕਦੇ ਹੈਂ, ਜਿਹਨਾਂ ਕੋਲ ਘਾਟਾ ਪੈ ਗਿਆ ਉਹਨਾਂ ਨੂੰ ਆਪਾਂ ਹੁਣ ਨਾਂ ਲਿਖੇ ਆ ਪੈਸੇ ਕਿ ਕਿਹਨੂੰ ਕਿੰਨੇ ਦਿੱਤੇ ਆ, ਇੱਕ ਰੁਪਈਆ ਵੀ ਨਹੀਂ ਲਿਖਿਆ ਹਨਾ।
ਹੂੰ। ਆਹੋ। ਹੂੰ। ਹੂੰ।
ਹੁਣ ਉਸ ਚੱਕਰ ਦੇ ਵਿੱਚ ਜਿਹੜਾ ਘਾਟਾ ਆ ਨਾ ਉਹ ਤੇ ਪੂਰਾ ਹੋ ਹੀ ਨਹੀਂ ਸਕਦਾ, ਵੀ ਉਹ ਤੇ ਲਾ ਲਾ ਵੀ ਮਿਲੀਅਨਸ ਦੇ ਵਿੱਚ ਘਾਟਾ ਵਾ ਡਰਾਮ ਦੇ ਵਿੱਚ, ਵੀ ਕਿੰਨਾ ਕੰਮ ਕੀਤਾ ਤੇ ਫਿਰ ਵੀ ਪੈਸੇ ਨਾ ਹੋਣ ਕੋਲ।
ਹੂੰ। ਆਹੋ। ਹੂੰ।
ਹੁਣ ਇਹਨਾਂ ਨੇ ਕੀ ਸ਼ੈਤਾਨੀ ਖੇਡੀ ਆ ਪ੍ਰੇਮ ਹੁਣਾਂ ਨੇ, ਵੀ ਜਿਹੜੇ ਪੈਸੇ ਤੇਰੇ ਸਾਹਮਣੇ ਆਪਾਂ ਕੰਮ ਕਰਦੇ ਨੇ, ਈਵਨ ਦੋ ਗਰਾਜ ਖੋਲਣ ਦੇ ਟਾਈਮ ਦਿੱਤੇ ਆਪਾਂ, ਉਦੋਂ ਵੀ ਕੰਮ ਕਿੰਨਾ ਕੀਤਾ ਦੋ ਤਿੰਨ ਮਹੀਨੇ ਹਨਾ, ਉਹ ਪੈਸੇ ਹੀ ਸੱਠ ਸੱਤਰ ਹਜ਼ਾਰ ਰੁਪਈਆ ਤਿੰਨਾਂ ਮਹੀਨਿਆਂ ਦਾ ਲਾ ਲਾ, ਦੋਵਾਂ ਤਿੰਨਾਂ ਮਹੀਨਿਆਂ ਦਾ, ਦੋ ਹੀ ਗੱਡੀਆਂ ਸੀ ਆਪਣੀਆਂ ਚੱਲਦੀਆਂ।
ਹਾਂ। ਹੂੰ। ਹੂੰ। ਹੂੰ।
ਹੁਣ ਉਹ ਪੈਸੇ ਇਹਨਾਂ ਕੋਲ ਆ ਗਏ ਆ ਮੇਰੇ, ਉਹਨਾਂ 'ਚ ਕੋਈ ਪੈਸਾ ਨਹੀਂ ਮਰਿਆ, ਐਵੇਂ ਮੈਂ ਕਹਾਂ ਕੰਪਨੀ ਨੇ ਪੈਸੇ ਮਾਰ ਲਏ, ਕੋਈ ਦੋ ਚਾਰ ਹਜ਼ਾਰ ਰੁਪਈਆ ਹੋਊਗਾ ਫਸਿਆ ਹਨਾ।
ਹੂੰ।
ਉਹ ਪੈਸੇ ਹੁਣ ਉਹ ਪੈਸੇ ਵੀ ਇਹਨਾਂ ਕੋਲ ਆ ਕੇ ਵਰਤੇ ਗਏ ਹਨਾ, ਉਹ ਨਹੀਂ ਦਿੰਦੇ ਪੈਸੇ।
ਹਾਂ।
ਲੜਾਈ ਹੈ ਜਦੋਂ ਜਦੋਂ ਮੈਂ ਪੈਸੇ ਮੰਗਦਾ ਲੜਾਈ ਉਦੋਂ ਪਈ, ਔਰ ਸਾਡੇ 'ਚ ਕੋਈ ਲੜਾਈ ਥੋੜੀ ਹੈਗੀ ਇਹਨਾਂ 'ਚ। ਕੰਮ ਤੇ ਮੈਂ ਕਰਦਾ ਹੀ ਨਹੀਂ ਕੋਈ, ਵਿਹਲਾ ਵਾਂ ਮੈਂ ਹਨਾ, ਬਿਲਕੁਲ ਵਿਹਲਾ ਵੀ ਇਸ ਕਰਕੇ ਆ ਵੀ ਜੇ ਮੈਂ ਕੰਮ ਕਰਦਾ ਵਾਂ ਤੇ ਕੰਮ ਦੇ ਇਹਨਾਂ ਨੂੰ ਮੈਨੂੰ ਪੈਸੇ ਦੇਣੇ ਪੈਣੇ, ਪੈਸੇ ਉਹ ਦਿੰਦੇ ਨਹੀਂ। ਕੋਈ ਸਿਚੁਏਸ਼ਨ ਤੇ ਇਹ ਬਣ ਗਈ ਆ ਵੀ ਮੈਂ ਦੰਦਾਂ ਤੈਨੂੰ ਪਤਾ ਮੈਂ ਇਲਾਜ ਕਰਾਇਆ ਸੀ ਪਿੱਛੇ ਜੇ, ਸੱਤ ਹਜ਼ਾਰ ਰੁਪਇਆ ਲਿਆ ਸੀ ਦਰਾਮ ਇੱਥੇ, ਕਿਉਂਕਿ ਪਿੰਡ ਮੈਂ ਜਾ ਨਹੀਂ ਸਕਦਾ।
ਹੂੰ। ਹੂੰ।
ਉਹ ਉਹਨਾਂ ਕੋਲ ਪੈਂਤੀ ਸੌ ਰੁਪਇਆ ਦੇ ਕੇ ਪੂਰਾ ਕੰਮ ਕਰਾਉਣਾ ਪੈਣਾ ਅਜੇ ਹਨਾ, ਸੈਂਪਲ ਸੁੰਪਲ ਲਏ ਉਹਨਾਂ ਸਾਰਾ ਕੁਝ।
ਹੂੰ। ਹੂੰ।
ਹੁਣ ਪੈਂਤੀ ਸੌ ਰੁਪਇਆ ਮੈਂ ਇਹਨਾਂ ਕੋਲ ਮੰਗ ਨਹੀਂ ਸਕਦਾ ਕਿਉਂਕਿ ਇਹਨਾਂ ਕਹਿਣਾ ਵੀ ਨਹੀਂ ਦੇਣਾ ਇਹ। ਮਸਲਾ ਕੁੱਲ ਮਿਲਾ ਕੇ ਪਿਆ ਹੋਇਆ ਵਾ ਵੀ ਮੈਂ ਜਿਹੜਾ ਨਾ ਪੈਸੇ ਦੀ ਸਿਚੁਏਸ਼ਨ ਏਦਾਂ ਦੀ, ਹੁਣ ਮੈਂ ਗੱਡੀ ਤਾਂ ਵੇਚੀ ਸੀ ਵੀ ਮੈਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਜਿੰਨੇ ਅਗਲੇ ਦੇ ਬਣਦੇ ਮੈਂ ਦੇ ਕੇ ਪਰੇ ਮਾਰਨੇ ਹਨਾ।
ਹੂੰ।
ਚਲੋ ਜਿਹੜੇ ਬੰਦੇ ਨੇ ਤੇ ਕੰਮ ਕੀਤਾ ਜਾਂ ਟ੍ਰਿਪ ਲਾਏ ਉਹਨੂੰ ਤੇ ਘੱਟ ਕਿਹਾ ਜਾ ਸਕਦਾ ਵੀ ਦਸ ਨਹੀਂ ਪਈ ਤੈਨੂੰ ਅੱਠ ਦੇਵਾਂਗੇ, ਛੇ ਦੇਵਾਂਗੇ, ਚਾਰ ਦੇਵਾਂਗੇ ਹਨਾ।
ਹੂੰ। ਹੂੰ।
ਵੀ ਉਹ ਉਹ ਉਹਨਾਂ ਨੂੰ ਵੀ ਪਤਾ ਵੀ ਆਪਾਂ ਲਾਉਣੀ ਪ੍ਰੋਫਿਟ ਵਾਸਤੇ ਹਨਾ, ਤੇ ਜੇ ਚਲੋ ਨਾ ਪ੍ਰੋਫਿਟ ਹੋਵੇ ਚਲੋ ਮੂਲ ਤੇ ਮੁੜ ਜੇ ਜਾਂ ਖਰਚਾ ਲੱਗਾ ਆਪਣਾ, ਵੀ ਆਪਾਂ ਸਾਰੇ ਥਾਂ ਤੇ ਮ- ਪੈਸੇ ਤੇ ਮਰਦੇ ਹੀ ਹੈ ਤੇ ਮੰਨ ਕੇ ਚੱਲਣਾ ਪੈਂਦਾ ਨਾ, ਪੈਸੇ ਮਰ ਜਾਂਦੇ ਕਿਤੇ ਨਾ ਕਿਤੇ।
ਹੂੰ। ਹੂੰ। ਹੂੰ।
ਸੋ ਮੇਰੀ ਸਿਚੁਏਸ਼ਨ ਇਹ ਆ ਹੈਂ ਵੀ ਤੈਨੂੰ ਮੈਂ ਇਹ ਗੱਲ ਕਹਿ ਰਿਹਾ ਵੀ ਜਿਹੜੇ ਪੈਸੇ ਆ ਨਾ, ਠੀਕ ਹੈ, ਕੁਛ ਪੈਸੇ ਤਾਂ ਤੈਨੂੰ ਮੈਂ ਪ੍ਰੋਮਿਸ ਕਰ ਸਕਦਾ ਦੋ ਤਿੰਨ ਦੋ ਕੁ ਹਜ਼ਾਰ ਦਰਾਮ ਦਾ ਖਰਾ ਹਨਾ, ਜਿਹੜਾ ਤੇਰੇ ਚ ਤੇ ਮੇਰੇ ਚ ਰਹੂਗਾ, ਠੀਕ ਹੈ, ਉਹ ਮੈਂ ਕਰ ਦੂੰਗਾ ਕਿਉਂਕਿ ਕੁਛ ਪੇਮੈਂਟਾਂ ਮੈਂ ਬਾਹਰੋਂ ਬਾਹਰ ਲੈਣੀਆਂ, ਉਹ ਅੱਜ ਆ ਜਾਣ, ਦੋ ਮਹੀਨੇ ਨੂੰ ਆ ਜਾਣ ਹਨਾ, ਉਹ ਜਦੋਂ ਵੀ ਆ ਗਈਆਂ ਮੈਂ ਦਵਾ ਦੂੰਗਾ ਤੈਨੂੰ ਸਿੱਧੀਆਂ ਹੂੰ।
ਹਾਂ। ਹਾਂ। ਹੂੰ। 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 ਹਾਂ।
ਪਰ ਜੇ ਤੂੰ ਕਹੇਂਗਾ ਵੀ ਪੰਜ ਛੇ ਹਜ਼ਾਰ ਰੁਪਏ ਤਾਂ ਮੇਰੇ ਵੱਸ ਦੀ ਗੱਲ ਨਹੀਂ ਗੀ ਉਹ ਹਨਾ, ਤੇ ਫਿਰ ਮੈਂ ਫਿਰ ਪਤਾ ਕੀ ਚੱਕਰ ਹੋਣਾ, ਜੇ ਮੈਂ ਨਾ ਦਿੱਤੇ ਹਨਾ ਫਿਰ ਤੈਨੂੰ ਵੀ ਲੱਗਣਾ ਯਾਰ ਇਹ ਬੰਦੇ ਨੇ ਗੱਲ ਕੀਤੀ ਤੇ ਦਿੱਤੇ ਨਹੀਂ ਇੰਨੇ ਪੈਸੇ, ਉਹ ਗੱਲ ਫਿੱਕ ਪੈਣ ਵਾਲੀ ਆ।
ਹੂੰ। ਹੂੰ।
ਹੁਣ ਜੇ ਆਪਾਂ ਜਾਵਾਂਗੇ ਚਲੋ ਘਾਟਾ ਨਫਾ ਪਾ ਕੇ ਵੀ ਜਾਵਾਂਗੇ ਤੇ ਆਪਾਂ ਨੂੰ ਪਤਾ ਇੰਨਾ ਪਤਾ ਹੋਊਗਾ ਵੀ ਅਸੀਂ ਜਿਹੜਾ ਵਾ ਘਾਟਾ ਨਫਾ ਵੀ ਪੈ ਗਿਆ ਤੇ ਚਲੋ ਆਪਣਾ ਕੋਈ ਕੂਲ ਬੋਲਣਾ ਬਣਿਆ ਰਹੂਗਾ, ਆਪਾਂ ਇੱਕ ਦੂਜੇ ਦੇ ਕੰਮ ਆਵਾਂਗੇ ਲੋੜ ਪੈਣ ਹਨਾ, ਤੇ ਘਾਟੇ ਨਫੇ ਤੇ ਸੌ ਜ਼ਿੰਦਗੀ 'ਚ ਪੈਂਦੇ ਆ ਹਨਾ।
ਹੂੰ। ਹੂੰ।
ਪਰ ਮੈਂ ਇਹ ਗੱਲ ਸੋਚਦਾ ਵੀ ਆਪਣੇ 'ਚ ਕੋਈ ਏਦਾਂ ਦੀ ਗੱਲ ਨਾ ਹੋਵੇ, ਤੈਨੂੰ ਇਹ ਨਾ ਲੱਗੇ ਵੀ ਯਾਰ ਇਹ ਮੈਨੂੰ ਜਾਣ ਬੁੱਝ ਕੇ ਲੁੱਟਣਾ ਚਾਹੁੰਦੇ। ਮੈਂ ਸਿਚੁਏਸ਼ਨ ਤੈਨੂੰ ਤਾਂ ਦੱਸ ਰਿਹਾ ਵੀ ਤੈਨੂੰ ਇਹੋ ਜਿਹੀ ਗੱਲ ਨਹੀਂ, ਤੇ ਮੇਰੇ ਪੈਸਿਆਂ ਦੇ ਮਸਲੇ 'ਚ ਮੇਰਾ ਏਦਾਂ ਸੁਭਾਅ ਆ, ਤੇ ਮੈਨੂੰ ਫਰਕ ਹੀ ਪੈਂਦਾ ਭੈਣ ਚੋਦ।
ਹੂੰ।
ਨਹੀਂ।
ਨਹੀਂ ਤੇ ਜੇ ਏਦਾਂ ਨਾ ਹੁੰਦਾ ਨਾ, ਮੈਂ ਵੀ ਮਤਲਬ ਦੇਖ ਵੀ ਕਿੰਨੇ ਬੰਦੇ ਆਪਣੇ ਕੋਲ ਤੇਰੇ ਸਾਹਮਣੇ ਆਏ ਹਨਾ, ਆਪਾਂ ਕਦੀ ਕਿਸੇ ਦੀ ਕਿਸੇ ਕੋ ਬੰਦੇ ਕੋਲ ਰੂਮ ਰੈਂਟ ਮੰਗਿਆ, ਤੂੰ ਦੇ ਦੇ ਪੈਸਾ ਸਾਨੂੰ, ਤੂੰ ਇੱਥੇ ਰਹਿ ਰਿਹਾ ਹਨਾ, ਤੇ ਉਹ ਜੈਨੂਅਨ ਜਿਹਾ ਹੱਕ ਹੀ ਹੁੰਦਾ ਬੰਦੇ ਦਾ ਵੀ ਭਾਈ ਤੁਸੀਂ ਵੀ ਰਹਿ ਰਹੇ ਹੋ, ਤੁਸੀਂ ਵੀ ਕਰੋ ਇਹ ਕੰਮ ਹਨਾ।
ਹੂੰ।
ਵੀ ਆਪਾਂ ਤਾਂ ਕੋਸ਼ਿਸ਼ ਕਰੀਦੀ ਵੀ ਚਲੋ ਵੱਧ ਤੋਂ ਵੱਧ ਭਲਾ ਹੋ ਜਾਏ ਜਿਹਦਾ। ਹੁਣ ਤੇਰੇ ਸਾਹਮਣੇ ਕਿੰਨੇ ਬੰਦੇ ਆਏ, ਕਿੰਨੇ ਬੰਦੇ ਫੁੱਦੂ ਖਿੱਚ ਕੇ ਚਲੇ ਗਏ ਆਪਣਾ।
ਰੌਲਾ ਤਾਂ ਬਈ ਹੁਣ ਉਹੀ ਹੈ ਨਾ, ਚੱਕਰ ਪਤਾ ਕੀ ਆ ਜੇ।
ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਚਲੋ ਤੂੰ ਹੁਣ ਤੂੰ ਤੇ ਕਿੱਦਾਂ ਇਮਾਨਦਾਰੀ ਨਾਲ ਕੰਮ ਹਨਾ, ਆਪਾਂ ਕਿਸੇ ਤੇਰੀ ਪਿੱਠ ਸੁਣਦੀ, ਆਪਾਂ ਪਿੱਛੇ ਪਿੱਠ ਪਿੱਛੋਂ ਨਹੀਂ ਕਿਹਾ ਕਿ ਸੌ ਬਲਬੀਰ ਨੇ ਤੇਰੇ ਸਾਹਮਣੇ ਤੇਰੇ ਖਿਲਾਫ ਮੈਨੂੰ ਕਿਹਾ ਸੀ ਹਨਾ, ਸੌ ਗੱਲਾਂ ਵੀ ਏਦਾਂ ਨਹੀਂ ਏਦਾਂ ਦਾ।
ਹੂੰ। ਉਹ ਮੈਨੂੰ ਸਾਰਾ ਪਤਾ ਨਾ, ਪਰ ਹੁਣ ਮੈਨੂੰ ਕੋਈ ਫਰਕ ਨਹੀਂ ਨਾ ਪੈਣ ਲੱਗਾ ਵੀ ਕੋਈ ਚੰਗਾ ਕਹਦੇ।
ਹਾਂ, ਪਰ ਬਲਬੀਰ ਨੂੰ ਪੁੱਛ ਲਾ ਵੀ ਮੈਂ ਇਹੋ ਹੀ ਕਹਿੰਦਾ ਰਿਹਾ ਬਲਬੀਰ ਨੂੰ ਵੀ ਭਾ ਨਹੀਂ ਏਦਾਂ ਨਹੀਂ ਕਹਿਣਾ ਹਨਾ, ਵੀ ਅਗਲੇ ਬੰਦੇ ਨੂੰ ਛੱਡੋ ਤੁਸੀਂ। ਈਵਨ ਉਹਨੂੰ ਵੀ ਮੈਂ ਕਿ ਰੋਕਿਆ ਵੀ ਉਹਨੂੰ ਗਾਲ ਵੀ ਨਹੀਂ ਕੱਢਣੀ ਦੂਜੇ ਮੁੰਡੇ ਨੂੰ ਜਿਹੜਾ ਆਪਣਾ ਭਿੰਦਰ ਆ। ਚਲੋ ਠੀਕ ਆ ਵੀ ਸਿਚੁਏਸ਼ਨਾਂ ਸੌ ਹੋ ਸਕਦੀਆਂ ਹਨਾ।
ਆਹੋ।
ਹੁਣ ਭਿੰਦਰ ਕੋਲ ਵੀ ਮੈਂ ਡੇਢ ਲੱਖ ਰੁਪਇਆ ਲੈਣਾ ਸੀ ਹਨਾ, ਗੱਲ ਤੇ ਮੇਰੇ ਹੋਈ ਨੀ, ਲਾਇਸੈਂਸ ਬਣਨ ਤੱਕ ਸਾਰੇ ਪੈਸੇ ਤੈਨੂੰ ਦੇਣੇ ਪੈਣੇ ਆ ਠੇਕੇ ਦੇ ਹਨਾ। ਉਹ ਉਹ ਡੇਢ ਲੱਖ ਰੁਪਇਆ ਮੈਨੂੰ ਚਲੋ ਮੈਂ ਚੱਲਦਾ ਕੰਮ ਤੇ ਮੰਗਿਆ ਹੀ ਨਹੀਂ ਵੀ ਕੋਈ ਨੀ ਬਾਅਦ ਚ ਆ ਜਾਊਗਾ ਹਨਾ, ਹੋ ਸਕਦਾ ਉਹਦਾ ਕਲੀਅਰ ਹੋ ਗਿਆ ਹੋਵੇ ਦੁਨੀਆ ਦੇ ਵਿੱਚ ਬਾਅਦ ਚ ਹਿਸਾਬ ਹੋਣਾ ਹਨਾ।
ਹੂੰ। ਆਹੋ।
ਪਰ ਮੈਂ ਇਹ ਗੱਲ ਕਰਦਾ ਵੀ ਵੀ ਮੇਰਾ ਸੁਭਾਅ ਏਦਾਂ ਦਾ ਨਹੀਂ ਹੈਗਾ ਵੀ ਜੇ ਮੇਰੀ ਜੇਬ 'ਚ ਪੈਸੇ ਹੋਣ ਚਾਰ ਤੇ ਮੈਂ ਅਗਲੇ ਨੂੰ ਕਹਾਂ ਵੀ ਅੰਗੂਠਾ ਦੇ ਕੇ ਦੇ। ਨਹੀਂ ਤੇ ਜੇ ਬਲਕੀਤ ਕੋਲ ਪੈਸੇ ਲੈਣੇ ਹੋਣ ਨਾ, ਜਿੱਦਾਂ ਮਲਕੀਤ ਕੋਲ ਲੈਣੇ ਹੋਣ, ਮੇਰੇ ਕੋਲ ਪੰਜਾਂ ਮਿੰਟਾਂ ਮੇਰੇ ਪੰਜਾਂ ਮਿੰਟਾਂ ਦਾ ਕੰਮ ਆ, ਮੇਰੇ ਪੰਜਾਂ ਮਿੰਟਾਂ ਦਾ।
ਹੂੰ। ਇਹ ਮੈਂ ਮੈਂ ਤਾਂ ਫਿਰ ਮੈਂ
ਮੈਂ ਸਵੇਰੇ ਦਸ ਬੰਦੇ ਦੇ ਘਰ ਭੇਜਦਾ, ਜਾਂ ਤੇ ਪੈਸੇ ਦਊਗਾ ਜਾਂ ਕੋਈ ਸਮਾਨ ਚੁੱਕ ਲੈਣਗੇ ਉਹਦਾ।
ਹੂੰ।
ਤੈਨੂੰ ਵੀ ਇਹ ਗੱਲ ਦਾ ਪਤਾ ਵੀ ਇੰਨੀ ਕੁ ਤੇ ਆਪਣੀ ਪਹੁੰਚ ਹੈਗੀ ਆ ਨਾ ਵੀ ਆਪਾਂ ਇਹ ਕੰਮ ਕਰ ਸਕਦੇ।
ਰੌਲਾ ਤਾਂ ਹੁਣ ਉਹੀ ਹੈ ਨਾ, ਹੁਣ ਪਤਾ ਕੀ ਆ ਹੁਣ ਪਤਾ ਕੀ ਹੈ, ਜਿਵੇਂ ਹੁਣ ਪ੍ਰੇਮ ਸਿੰਘ ਕਹਿੰਦਾ ਵੀ ਮੈਂ ਉਹਦਾ ਉਹਨੇ ਜਾਣਾ ਹੈਗਾ ਨਿਹੰਗਣੇ ਤੇ ਵੀ ਮੈਂ ਉਹਦਾ ਛੇ ਹਜ਼ਾਰ ਕੱਟਣਾ, ਵੀ ਆਪਾਂ ਮੈਨੂੰ ਪਤਾ ਵੀ ਛੇ ਹਜ਼ਾਰ ਉਹਨੂੰ ਪਤਾ ਕਿਉਂਕਿ ਵੀ ਛੇ ਹਜ਼ਾਰ ਰੁਪਇਆ ਬਹੁਤ ਵੱਡੀ ਚੀਜ਼ ਹੈ। ਤੇ ਹੁਣ ਜੇ ਮੈਂ ਉਸ ਹਿਸਾਬ ਨਾਲ ਤੁਸੀਂ ਕਹਿੰਦੇ ਵੀ ਚਲੋ ਦਸ ਬਾਰਾਂ ਹਜ਼ਾਰ ਤੁਸੀਂ ਵੀ ਹੁਣ ਕਹਿੰਦੇ ਆ ਵੀ ਚੱਲ ਦਵਾ ਸਕਦਾ ਤੈਨੂੰ।
ਨਹੀਂ ਨਹੀਂ ਮੈਂ ਤੇਰੀ ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਤੇਰਾ ਛੇ ਹੀ ਕੱਟਣਾ, ਮੈਂ ਕਹਿੰਦਾ ਵੀ ਜਿਹੜੇ ਤੇ ਇੱਕ ਹੋਣੀ ਹੈ ਸਾਹਮਣੇ ਸਾਹਮਣੇ ਗੱਲ ਹਨਾ, ਉਹਦੇ ਤੇ ਮੈਂ ਉਹਨੂੰ ਉਨੇ ਪੈਸੇ ਦੱਸ ਸਕਦਾ ਵੀ ਜਿੰਨੇ ਮੈਂ ਉਹ ਤੈਨੂੰ ਦੇ ਦੂੰਗਾ ਡਾਇਰੈਕਟਲੀ।
ਹੂੰ।
ਕੋਈ ਦੋ ਤਿੰਨ ਹਜ਼ਾਰ ਰੁਪਈਆ ਮੈਂ ਤੈਨੂੰ ਪ੍ਰੋਮਿਸ ਕਰ ਸਕਦਾ, ਜਿਹੜਾ ਦੋ ਤਿੰਨ ਹਜ਼ਾਰ ਰੁਪਈਆ ਮੈਕਸੀਮਮ ਤੇ ਇਹਨਾਂ ਲਾ ਲਾ ਤੂੰ ਹਨਾ। ਉਹ ਮੈਂ ਕਿੱਦਾਂ ਕਰ ਸਕਦਾ ਵੀ ਉਹ ਪੈਸੇ ਜਿਹੜੇ ਆ ਨਾ ਪਰਸਨਲੀ ਜਿਹੜੇ ਹਨਾ, ਉਹ ਮੈਂ ਕੰਪਨੀਆਂ ਕੋਲ ਲੈਣੇ ਆ, ਉਹ ਚੈੱਕ ਮੇਰੇ ਨਾਂ ਤੇ ਹੀ ਆਉਂਦੇ ਆ, ਉਹਦਾ ਕੋਈ ਮਸਲੇ ਦੀ ਗੱਲ ਨਹੀਂ, ਮੇਰੇ ਨਾਂ ਤੇ ਆਉਣਗੇ ਜਾਂ ਭੁੰਬਲੀ ਦੇ ਨਾਂ ਤੇ ਆਉਣਗੇ ਹਨਾ।
ਹੂੰ। ਹੂੰ।
ਉਹ ਮੈਂ ਤੈਨੂੰ ਕੋਈ ਹਜ਼ਾਰ ਕਰ ਦੂੰਗਾ ਜਾਂ ਮਹੀਨੇ ਦਾ ਕੋਈ ਦੋ ਹਜ਼ਾਰ ਰੁਪਈਆ ਜਦੋਂ ਵੀ ਆ ਗਿਆ ਹਨਾ ਅਮਾਉਂਟ, ਉਦੋਂ ਮੈਂ ਕਰ ਦੂੰਗਾ ਹਨਾ।
ਹੂੰ।
ਫਿਰ ਜਦੋਂ ਹੁਣ ਜੇ ਮੈਂ ਇੱਥੋਂ ਨਿਕਲਿਆ ਇਨ ਕੇਸ ਹਨਾ, ਉਹ ਫਿਰ ਮੈਂ ਪੈਸੇ ਮੰਗਾਏ ਆ ਕਿਸੇ ਬੰਦੇ ਕੋਲੋਂ, ਪੰਦਰਾਂ ਵੀਹ ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲੋਂ, ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ।
ਹੂੰ। ਹੂੰ।
ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨੀਗਾ ਕੰਮ ਉਹ ਕੰਮ ਚ ਜੇ ਮੈਂ ਨਿਕਲਿਆ ਇੱਥੋਂ ਹਨਾ।
ਹੂੰ।
ਤੇ ਜੇ ਨਾ ਨਿਕਲਣਾ ਪਿਆ ਮੈਨੂੰ ਤੇ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਰਤ ਲੈਣੇ, ਕਿਉਂਕਿ ਉਹ ਪੈਸੇ ਹੈ ਮੇਰੇ ਹੀ ਸੀ।
ਹੂੰ। ਹਾਂ।
ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਵਾਰੀ, ਠੀਕ ਹੈ, ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ, ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦੇਣਾ ਵੀ ਉਹਦੇ ਚ ਮੇਰਾ ਹਿੱਸਾ ਸੀ।
ਹਾਂ। ਹੂੰ। ਅੱਛਾ। ਹੂੰ।
ਉਹ ਉਹ ਲਾ ਲਾ ਵੀ ਹੈਗੇ ਸੀ ਚਾਲੀ ਕੁ ਲੱਖ ਰੁਪਏ ਦੀ ਪੂਰੀ ਖੇਡ ਜਿਹੜੀ,
ਹਾਂ। ਹੂੰ।
ਉਹ ਚਾਲੀ ਲੱਖ ਰੁਪਏ ਦੇ ਵਿੱਚ ਰੁਪਈਆ ਸੀ ਦਸ ਲੱਖ ਮੇਰਾ।
ਅੱਛਾ।
ਤੇ ਉਹ ਉਹ ਦਸ ਲੱਖ ਰੁਪਈਆ ਜਿਹੜਾ ਸੀ ਉਹ ਹੁਣ ਜਿੱਦਾਂ ਉਹ ਮਰ ਗਿਆ ਮੁੰਡਾ ਹਨਾ, ਜੈਪਾਲ ਦਾ ਐਨਕਾਊਂਟਰ ਹੋ ਗਿਆ ਹੈਂ।
ਹਾਂ।
ਹੁਣ ਜਿਹੜੇ ਬੰਦੇ ਕੋਲ ਪੈਸੇ ਜਿੰਨਾ ਚਿਰ ਤੇ ਉਹ ਜੀਂਦਾ ਸੀ ਮੈਂ ਨੀ ਮੰਗੇ ਉਹਦੇ ਕੋਲ ਪੈਸੇ, ਨਾ ਕਦੀ ਮੰਗੇ ਸੀ ਤੇ ਨਾ ਮਤਲਬ ਉਲਟਾ ਸਗੋਂ ਉਹਦੇ ਬੰਦਿਆਂ ਦੇ ਪੈਸੇ ਪੂਸੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਵਾਰੀ, ਮਹੀਨਾ ਮਹੀਨਾ ਰੂਮ ਲੈ ਕੇ ਦਿੱਤਾ ਵੱਖਰਾ ਉਹਨਾਂ ਨੂੰ।
ਅੱਛਾ। ਹੂੰ। ਅੱਛਾ।
ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ ਜਿਹਦੇ ਕੋਲ ਪੈਸੇ ਪਏ ਸੀ, ਉਹਨਾਂ ਮੈਨੂੰ ਆਪ ਹੀ ਫੋਨ ਆਇਆ ਵੀ ਬਾਈ ਉਹਨਾਂ ਪੈਸਿਆਂ ਦਾ ਕੀ ਕਰਨਾ ਹਨਾ।
ਹਾਂ। ਅੱਛਾ। ਹੂੰ।
ਤੇ ਮੈਂ ਨਹੀਂ ਚਾਹੁੰਦਾ ਵੀ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ, ਵੀ ਕਿਉਂਕਿ ਇੱਕ ਤੇ ਮਸਲਾ ਅਸੀਂ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ, ਕੌਮ ਕੌਮ ਦਾ ਹੀ ਮਸਲਾ ਸੀ ਕੋਈ, ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹਨਾ।
ਹੂੰ ਹੂੰ
ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੇ ਆ ਜਿੱਦਾਂ, ਉਹ ਮੈਂ ਬੰਦੇ ਨੂੰ ਕਿਹਾ ਸੀ ਮੈਨੂੰ ਭੇਜ, ਉਹ ਮੈਂ ਤਾਂ ਵਰਤਣੇ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਹਨੇ ਕੇਸ। ਹੁਣ ਇਹ ਵੀ ਕਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਨਹੀਂ ਵੀ ਨਹੀਂ ਹੁੰਦਾ, ਇਸ ਕਰਕੇ ਨਹੀਂ ਹੋਣ ਡਿਆ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪੈ ਗਿਆ ਆਪਣੇ ਨਾਲ ਹਨਾ, ਉਹ ਮੈਂ ਪਰਸਨਲ ਮਸਲਾ ਤਾਂ ਹੈ ਨਹੀਂ, ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਨਾਲ। ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਲੋੜ ਪੈ ਗਈ ਕਿਸੇ ਕੇਸ ਦੇ ਮਸਲੇ 'ਚ ਉਦਾਂ।
ਹੂੰ
ਉਹਨੂੰ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਸੀ ਬਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ, ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਡਈ ਆ, ਪੈਸੇ ਪਏ ਆ ਕਿ ਕੈਸ਼ ਦੇ ਰੂਪ 'ਚ ਹਨਾ, ਕੁਛ ਗੋਲਡ ਹੈ ਕੁਛ ਪੈਸਾ ਵਾ।
ਅੱਛਾ। ਹੂੰ
ਉਹ ਵੀ ਕਹਿੰਦਾ ਕਨਵਰਟ ਕਰਦਿਆਂ ਟਾਈਮ ਲੱਗ ਜਾਣਾ, ਵੀ ਅਜੇ ਕਿਸੇ ਨੇ ਸੋਨਾ ਵੀ ਨਹੀਂ ਫੜਨਾ ਆਪਣੇ ਹੱਥੋਂ, ਵੀ ਤਾਜ਼ਾ ਤਾਜ਼ਾ ਜੈਪਾਲ ਦਾ ਐਨਕਾਊਂਟਰ ਹੋਇਆ ਵੀ ਕਿਸੇ ਬੰਦੇ ਨੇ ਮੰਨਣਾ ਹੀ ਨਹੀਂਗਾ ਵੀ ਵੀ ਨਹੀਂ ਇਹ, ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ।
ਹੂੰ ਹੂੰ
ਤੇ ਮੈਂ ਉਹਨੂੰ ਕਿਹਾ ਵੀ ਚੱਲ ਕੋਈ ਇੰਤਜ਼ਾਮ ਕਰ, ਉਹ ਕਹਿੰਦਾ ਮੈਂ ਅਮਰੀਕਾ ਗੱਲ ਕਰਦਾ ਕਿਸੇ ਬੰਦੇ ਨਾਲ, ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ, ਉਹਨਾਂ ਮੈਂ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ ਹਨਾ।
ਹਾਂ
ਵੀ ਬੰਦੇ ਤੇ ਜਵਾਨ ਵਾਲੇ ਹੀ ਏਦਾਂ ਦੇ ਮੁੱਕਰਨ ਵਾਲੇ ਤੇ ਕੋਈ ਮੁੱਕਰਨ ਵਾਲੇ ਹੁੰਦੇ ਤੇ ਹੁਣ ਕਿਹੜਾ ਕੋਈ ਵਾਲੀ ਵਾਰ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਸੀ ਉੱਠ ਕੇ ਵੀ ਆਪਾਂ ਜੈਪਾਲ ਕੋਲ ਪੈਸੇ ਲੈਣੇ।
ਹਾਂ। ਹੁਣ ਮੈਂ ਇਹ ਗੱਲ ਕਹਿਣ ਡਿਆ ਵੀ ਚਲੋ ਤੁਸੀਂ ਕਿੰਨੇ ਹੁਣ ਦਵਾ ਸਕਦੇ ਆ ਮੈਨੂੰ ਚਾਚੇ ਤੋਂ, ਵੀ ਜਿਹੜੇ ਉਹ ਨਗਦ ਦੇ ਦੂਗਾ ਮੈਨੂੰ?
ਵੀ ਉਹ ਬੰਦੇ ਤੇ ਕਹਿੰਦੇ ਵੀ ਚੱਲ ਦੇਖ ਮੈਂ ਮੈਂ ਤੈਨੂੰ ਕਹਿੰਦਾ ਜਿਹੜੇ ਮੇਰੇ ਪੈਸੇ ਆ ਨਾ, ਮੈਂ ਉਹਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਉਹਨਾਂ ਦੇ ਪੈਸੇ
ਹੂੰ ਉਹਨਾਂ ਤੋਂ ਮੇਰੇ ਉਹਨਾਂ ਦਾ ਅੱਠ ਹਜ਼ਾਰ ਰੁਪਏ ਦਾ ਉਹਨਾਂ ਨੇ ਦੇਤਾ ਮੈਨੂੰ, ਬਾਕੀ ਦੋ ਤਿੰਨ ਹਜ਼ਾਰ ਹੋਰ ਵਧੂਗਾ, ਦੋ ਹਜ਼ਾਰ ਪੱਚੀ ਸੌ ਜਿੰਨਾ ਵੀ ਵਧਿਆ ਉਹ ਹਜੇ ਹਿਸਾਬ ਕਰਨਾ ਉਹਨਾਂ ਤੋਂ।
ਠੀਕ ਹੈ, ਉਹਨਾਂ ਉਹਨਾਂ ਕੋਲ ਤੂੰ ਲੈਣਾ ਵਾ ਮਤਲਬ ਦੋ ਤਿੰਨ ਹਜ਼ਾਰ ਰੁਪਏ ਹਨਾ, ਉਹ ਛੱਡ ਦੇ, ਉਹ ਤੇਰੀ ਉਹਨਾਂ ਨਾਲ ਗੱਲਬਾਤ ਹੈ।
ਹੂੰ
ਮੈਂ ਉਹਨੂੰ ਕਹਿੰਦਾ ਵੀ ਇਹਨੂੰ ਦਸ ਹਜ਼ਾਰ ਰੁਪਏ ਦੇ ਦਿਓ, ਠੀਕ ਹੈ, ਦਸ ਹਜ਼ਾਰ ਰੁਪਏ ਮੈਂ ਉਹਨੂੰ ਕਹਿੰਦਾ ਵੀ ਇਹਨੂੰ ਦੇ ਦਿਓ, ਠੀਕ ਹੈ, ਤਿੰਨ ਹਜ਼ਾਰ ਰੁਪਏ ਤੈਨੂੰ ਮੈਂ ਦੇ ਦੂੰਗਾ,
ਹੂੰ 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 ਤੇਰਾਂ ਹਜ਼ਾਰ।
ਤੇਰਾਂ ਹਜ਼ਾਰ ਰੁਪਏ ਮੈਂ ਤੈਨੂੰ ਦੇ ਸਕਦਾ। ਤਿੰਨ ਹਜ਼ਾਰ ਰੁਪਏ ਮੈਂ ਤੈਨੂੰ ਪਤਾ ਕਿਉਂ ਦੇ ਸਕ ਕਿੱਦਾਂ ਕਹਿ ਰਿਹਾ ਹਾਂ ਕਿ ਤਿੰਨ ਹਜ਼ਾਰ ਰੁਪਏ ਦਾ ਮੇਰੇ ਕੋਲ ਇੰਤਜ਼ਾਮ ਹੋ ਜਾਣਾ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ, ਵੀ ਉਹ ਭਾਵੇਂ ਮੈਂ ਮਤਲਬ ਉਹ ਜੈਪਾਲ ਵਾਲੇ ਪੈਸੇ ਨਾ ਵੀ ਆਉਣ, ਕੋਈ ਵੀ ਮਸਲਾ ਨਾ, ਉਹ ਆਪਣਾ ਹੋ ਜਾਣਾ ਇੰਤਜ਼ਾਮ ਸਾਰਾ।
ਹੂੰ
ਸਮਝੀ ਨਾ ਗੱਲ, ਵੀ ਉਹ ਆਪਣੇ ਕੋਲ ਹੈਗਾ ਜੁਗਾੜ ਇੰਨਾ ਕੁ। ਵੀ ਇੱਕ ਮੇਰੇ ਕੋਲ ਫੋਨ ਪਿਆ ਵਾ, ਜਾਂ ਮੈਂ ਫੋਨ ਵੇਚੂੰਗਾ ਫਿਰ।
ਹੂੰ
ਅੱਗੇ ਮੈਂ ਤੈਨੂੰ ਮੈਂ ਸਹੀ ਗੱਲ ਦੱਸਾਂ, ਮੈਂ ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਿਆ ਨਾ ਪਿੰਡ, ਹੁਣ ਉਹ ਸਾਰੇ ਪੈਸੇ ਭੁੰਬਲੀ ਦੇ ਉੱਤੇ ਉਹ ਘਰ ਖਰਚੇ ਗਏ ਹਨਾ। ਮੈਂ ਉਹ ਵੀ ਪੈਸੇ ਜਿਹੜੇ ਸੀ ਨਾ, ਉਹ ਵੀ ਪੈਸੇ ਮੈਂ ਦੇਣ ਨੂੰ ਲਏ ਸੀ, ਵੀ ਮੇਰਾ ਇਰਾਦਾ ਸੀ ਲੱਖ ਰੁਪਏ ਤੈਨੂੰ ਦੇ ਦਾਂ ਪਿੰਡ, ਵੀ ਚੱਲ ਜੇ ਉਹ ਹੁੰਦਾ ਤੇ ਪੰਜ ਹਜ਼ਾਰ ਸੱਤ ਹਜ਼ਾਰ ਘਟਿਆ ਹੀ ਹੁੰਦਾ ਵਿੱਚੋਂ।
ਉਹਦਾ ਗੱਲ ਤੁਹਾਡੀ ਸਹੀ ਹੈ ਬਈ। ਹੁਣ ਤੁਹਾਨੂੰ ਚਲੋ ਮੈਂ ਤੁਹਾਡੀ ਗੱਲ ਤਾਂ ਸਾਰੀ ਸਮਝ ਗਿਆ। ਹੁਣ ਤੁਸੀਂ ਤੁਸੀਂ ਦੇਖੋ ਵੀ ਮੈਂ ਚੌਵੀ ਹਜ਼ਾਰ ਰੁਪਈਆ ਤੁਹਾਨੂੰ ਵੀ ਪਤਾ ਵੀ ਜਾਇਜ਼ ਆ ਨਾ ਜਮਾਂ।
ਹਾਂ
ਮੈਂ ਤੁਹਾਨੂੰ ਇਹ ਨਹੀਂ ਆਂਹਦਾ ਵੀ ਮੇਰੇ ਚੌਵੀ ਹਜ਼ਾਰ ਹੁਣੇ ਦਿਓ, ਮੈਂ ਵੈਸੇ ਗੱਲ ਤੁਹਾਡੇ ਨਾਲ ਕਰਨ ਡਿਆ।
ਮੈਂ ਤੈਨੂੰ ਉਹ ਛੱਡ, ਮੈਂ ਕਹਿੰਦਾ ਵੀ ਦੇਖ ਆਪਾਂ ਮੈਨੂੰ ਪਤਾ ਵੀ ਤੈਨੂੰ ਘਾਟਾ ਪੈ ਰਿਹਾ ਹਨਾ, ਜ਼ਿੰਦਗੀ 'ਚ ਕੋਈ ਵਧੀਆ ਰਿਹਾ ਹਨਾ ਕਿਤੇ ਕੰਮ ਗਾਂਹ ਜਾ ਕੇ, ਤੇ ਉਹ ਪੈਸਿਆਂ ਦਾ ਨਹੀਂ ਮਸਲਾ ਹੈਗਾ, ਮੇਰੇ ਮੇਰੇ ਪ੍ਰੋਬਲਮ ਨਹੀਂ ਹੈਗੀ ਪੈਸਿਆਂ ਦੀ ਮੈਨੂੰ ਏਡੀ ਕੋਈ ਹਨਾ।
ਹੂੰ ਹੂੰ ਹੂੰ
ਜੇ ਮੈਂ ਹੁਣ ਇਸ ਲਾਈਨ 'ਚ ਹੀ ਪੈ ਗਿਆ ਫਿਰ ਪੈਸੇ ਪੈਸਿਆਂ ਦਾ ਤਾਂ ਖੇਡ ਹੀ ਮੁੱਕ ਗਈ ਸਾਰੀ ਹਨਾ।
ਹੂੰ
ਪਰ ਮੈਂ ਤੈਨੂੰ ਇਹ ਗੱਲ ਕਹਿਣ ਡਿਆ ਵੀ ਫਿਲਹਾਲ ਮੈਨੂੰ ਪਤਾ ਵੀ ਤੈਨੂੰ ਘਾਟਾ ਪੈ ਰਿਹਾ, ਪਰ ਮੈਂ ਤੈਨੂੰ ਇਹ ਕਹਿ ਰਿਹਾ ਵੀ ਤੇਰਾ ਰੁਪਈਆ ਰੁਪਈਆ ਮੈਂ ਮੋੜ ਦੂੰਗਾ, ਪਰ ਇਹ ਉਮੀਦ ਨਾ ਰੱਖੀ ਤੂੰ ਵੀ ਆਊਗਾ ਜ਼ਰੂਰ।
ਹੂੰ
ਸਮਝਿਆ ਨੀ ਮੇਰੀ ਗੱਲ ਨੂੰ?
ਹੂੰ ਹੂੰ ਹੂੰ
ਜਿੰਨੇ ਮੈਂ ਤੈਨੂੰ ਹੁਣ ਕਹਿ ਰਿਹਾ ਇੰਨੇ ਤਾਂ ਮੈਂ ਦੇ ਦੂੰਗਾ ਗਰੰਟੀ ਨਾਲ, ਬਾਕੀ ਉਸ ਦਾ ਮੈਂ ਵੱਧ ਵੀ ਦੇਣਾ ਕਿਤੇ ਜ਼ਿੰਦਗੀ 'ਚ ਹਨਾ, ਵੀ ਉਹ ਤਾਂ ਵੱਖਰਾ ਮਸਲਾ। ਮੈਂ ਤੈਨੂੰ ਤਾਂ ਕਹਿ ਰਿਹਾ ਵੀ ਅੱਜ ਦੇ ਸਮੇਂ ਦੇ ਵਿੱਚ ਸਿਚੁਏਸ਼ਨ ਇਹ ਆ ਵੀ ਮੈਂ ਉਹ ਪ੍ਰੋਮਿਸ ਨਹੀਂ ਕਰਨਾ ਚਾਹੁੰਦਾ ਜਿਹੜਾ ਪ੍ਰੋਮਿਸ ਮੈਂ ਪੂਰਾ ਨਹੀਂ ਕਰ ਸਕਦਾ।
ਚਲੋ ਫਿਰ ਐਂ ਕਰੋ ਵੀ ਤੁਸੀਂ ਦਸ ਹਜ਼ਾਰ ਤੇ ਉਹਨਾਂ ਨੂੰ ਤੋਂ ਦਵਾ ਦੇ, ਇਹਨਾਂ ਨੂੰ ਤੁਸੀਂ ਕਹਿ ਤਾ ਵੀ ਇਹ ਦੇ ਦੇਣਗੇ ਹਨਾ, ਤੇ ਤਿੰਨ ਹਜ਼ਾਰ ਰੁਪਇਆ ਚਲੋ ਤੁਸੀਂ ਦੋਵਾਂ ਮਹੀਨਿਆਂ ਨੂੰ ਕਿਹਾ ਵੀ ਚਲੋ।
ਹਾਂ ਹਾਂ ਤਿੰਨ ਹਜ਼ਾਰ ਰੁਪਇਆ ਜਿਹੜੀ ਮੇਰੀ ਗੱਲ ਹੈ ਨਾ, ਉਹ ਮੇਰੇ ਤੇ ਤੇਰੇ 'ਚ ਆ, ਠੀਕ ਹੈ? ਉਹ ਮੈਂ ਤੈਨੂੰ ਦਊਂਗਾ, ਉਹ ਨਹੀਂ ਪਤਾ ਹੋਣਾ ਚਾਹੀਦਾ ਕਿਸੇ ਨੂੰ, ਕਿਉਂਕਿ ਉਹ ਪਤਾ ਕਿਉਂ ਨਹੀਂ ਪਤਾ ਹੋਣਾ ਚਾਹੀਦਾ?
ਆਹੋ, ਇਹਨਾਂ ਨੂੰ ਨੀ ਪਤਾ, ਉਹ ਕਿਸੇ ਨੂੰ ਨੀ ਪਤਾ। ਤੇ
ਜੇ ਕੱਲ ਨੂੰ ਪਤਾ ਹੋਇਆ ਨਾ, ਇਹਨਾਂ ਨੇ ਕਹਿਣਾ ਪਤਾ ਨਹੀਂ ਪੈਸੇ ਕਿੱਥੋਂ ਲੈ ਕੇ ਦਿੱਤੇ ਆ। ਸਮਝਿਆ ਨੀ ਮੇਰੀ ਗੱਲ ਨੂੰ? ਪੈਸੇ ਤੇ ਹੁਣ
ਇਹਨਾਂ ਤੋਂ ਐਂ ਕਰੋ ਫਿਰ ਦਸ ਹਜ਼ਾਰ ਰੁਪਏ ਦਾ ਇਹਨਾਂ ਨੂੰ ਸੈਲਰੀਆਂ ਦਾ ਹੀ ਆ ਵੀ ਜਿਹੜਾ ਮੰਨ ਕੇ ਚੱਲ ਪੰਦਰਾਂ ਹਜ਼ਾਰ ਬਣਾਇਆ ਸੀ ਉਹ ਚ ਦਸ ਹਜ਼ਾਰ ਰੁਪਇਆ ਉਹਦਾ ਮੰਨ ਕੇ ਚਲੋ ਜਿਹੜੇ ਆਪਾਂ ਸੈਲਰੀ ਬਣਾਉਣੇ ਸੀਗੇ ਨਾ, ਦਸ ਹਜ਼ਾਰ ਰੁਪਇਆ ਚਲੋ ਉਧਰ ਆ ਗਿਆ, ਪੰਦਰਾਂ ਤੋਂ ਦਸ ਆ ਗਿਆ ਹਨਾ ਆਪਣਾ।
ਤੂੰ ਉੱਥੇ, ਮੈਂ ਤੈਨੂੰ ਕਹਿਣ ਡਿਆ ਵੀ ਤੂੰ ਟੋਟਲ ਆਪਾਂ ਤੇਰਾ ਤੇਰਾਂ ਹਜ਼ਾਰ ਰੁਪਇਆ ਮੈਂ ਦੇਣਾ, ਠੀਕ ਹੈ? ਮੇਰੀ ਗੱਲ ਸੁਣ,
ਇਹਨਾਂ ਨੂੰ ਮੈਂ ਇਹ ਕਹਿਣਾ ਵੀ ਦੋਵਾਂ ਤਿੰਨਾਂ ਮਹੀਨਿਆਂ ਨੂੰ ਇਹਨਾਂ ਨੂੰ ਪ੍ਰੇਮ ਸਿੰਘ ਉਹ ਭਲਾ ਦੋ ਤਿੰਨ ਹਜ਼ਾਰ ਰੁਪਇਆ ਮੈਨੂੰ ਉਹਦਾ ਡਾਊਨ ਪੇਮੈਂਟ ਦਾ ਕਰਕੇ ਪਾ ਦੇ ਭਲਾ, ਵੀ ਸੋਲਾਂ ਹਜ਼ਾਰ ਰੁਪਇਆ ਹੋ ਜਾਣਾ ਮੇਰੇ ਕੋਲੇ।
ਮਤਲਬ
ਤੇ ਉਹ ਚ ਪਤਾ ਕੀ ਹੈ, ਸੋਲਾਂ ਹਜ਼ਾਰ ਚੋਂ ਵੀ ਤਿੰਨ ਹਜ਼ਾਰ ਰੁਪਇਆ ਤਾਂ ਮੈਂ ਹੁਣ ਲਾਇਸੈਂਸ ਤੇ ਲਾ ਕੇ ਆਇਆ, ਇਕੱਤੀ ਸੌ ਬੱਤੀ ਸੌ ਰੁਪਇਆ ਵੀ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਵੀਰ ਮੇਰੇ, ਮੈਂ ਪਤਾ ਕੀ ਕਹਿ ਰਿਹਾ, ਡਾਊਨ ਪੇਮੈਂਟ ਤੇ ਵੀ ਮੈਂ ਤੈਨੂੰ ਪ੍ਰੋਮਿਸ ਨਹੀਂ ਕਰਦਾ, ਐਵੇਂ ਤੈਨੂੰ ਕਹਿ ਹਨਾ ਤੇਰਾਂ ਹਜ਼ਾਰ ਰੁਪਇਆ ਤੈਨੂੰ ਮੈਂ ਦਊਂਗਾ, ਬਾਕੀ ਜੇ ਮੈਂ ਦੇ ਸਕਿਆ ਤਾਂ ਦੇ ਦੀ, ਸਮਝ ਨਹੀਂ ਨਹੀਂ ਸਮਝ ਘਾਟਾ ਪੈ ਗਿਆ ਤੈਨੂੰ।
ਹੂੰ ਹੂੰ ਹੂੰ
ਮੈਂ ਤੈਨੂੰ ਸਿੱਧੀ ਗੱਲ ਕਰਨ ਡਿਆ। ਉਹਦਾ ਕਾਰਨ ਪਤਾ ਕੀ ਹੈ?
ਹੂੰ
ਉਹਦਾ ਕਾਰਨ ਇਹ ਆ ਵੀ ਹੋ ਸਕਦਾ ਵੀ ਮੇਰੇ ਕੋਲ ਪੈਸਿਆਂ ਦੀ ਕੋਈ ਕਮੀ ਨਾ ਰਵੇ, ਪਰ ਹੋ ਸਕਦਾ ਵੀ ਸਿਚੁਏਸ਼ਨ ਇਦਾਂ ਦੀ ਬਣ ਜੇ ਵੀ ਮੈਂ ਪੈਸੇ ਦੇ ਦੇਣ ਦੀ ਪੋਜੀਸ਼ਨ 'ਚ ਨਾ ਹੋਵਾਂ। ਹੁਣ ਮੇਰੇ ਕੋਲ ਤੈਨੂੰ ਸਹੀ ਗੱਲ ਦੱਸਾਂ, ਮੇਰੇ ਕੋਲ ਪਏ ਆ ਦੋ ਚਾਰ ਚੀਜ਼ਾਂ ਵੇਚਣ ਵਾਲੀਆਂ ਹਨਾ, ਗਲੋਕ ਪਿਆ ਵਾ ਸਾਢੇ ਚਾਰ ਲੱਖ ਰੁਪਏ ਦਾ, ਪਰ ਉਹ ਭੈਣ ਚੋਦ ਉਹ ਇਦਾਂ ਦੀ ਚੀਜ਼ਾਂ ਨਹੀਂ ਵੀ ਸਾਰੇ ਦੁਕਾਨ ਤੇ ਜਾ ਕੇ ਵੇਚੀ ਆਪਾਂ।
ਹੂੰ ਹੂੰ ਹੂੰ
ਪਿੰਡ ਲੈ ਲਿਆ ਸੀ, ਮਤਲਬ ਰਖਾਇਆ ਕਿਤੇ ਮੈਂ ਹੈਂ, ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਰਜ਼ ਵਾਸਤੇ ਹੀ ਹੈ ਨਾ, ਪਰ ਮੈਨੂੰ ਐਂ ਲੱਗਦਾ ਵੀ ਉਹ ਉਹਦੀ ਕੋਈ ਲੋੜ ਨਹੀਂ ਪੈਣੀ ਹਾਲ ਦੀ ਘੜੀ ਦੋ ਚਾਰ ਸਾਲ ਵਾਸਤੇ ਮੈਨੂੰ, ਦੋ ਤਿੰਨ ਸਾਲ ਵਾਸਤੇ ਹਨਾ, ਮੈਨੂੰ ਹੋਰ ਕਿਸੇ ਪਾਸੇ ਨਿਕਲਣਾ ਪੈਣਾ, ਤੇ ਏਦਾਂ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ।
ਹੂੰ
ਤੇ ਉਹ ਮੈਨੂੰ ਐਂ ਲੱਗਦਾ ਸੀ ਵੀ ਹੁਣ ਉਹਨੂੰ ਵੇਚਾਂ, ਪਰ ਉਹ ਵੇਚਣ ਦੇ ਮਸਲੇ 'ਚ ਪਤਾ ਕੀ, ਇਹੋ ਜਿਹੀਆਂ ਚੀਜ਼ਾਂ ਵੇਚਣ ਦਾ ਸਭ ਤੋਂ ਵੱਡਾ ਰਿਸਕ ਇਹ ਹੁੰਦਾ ਕਿ ਤੁਸੀਂ ਉਲਟਾ ਹੋਰ ਪੈਸੇ ਲੱਗ ਜਾਂਦੇ ਉੱਤੇ ਹਨਾ। ਸੋ ਮਤਲਬ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ, ਪਰ ਇਹ ਪ੍ਰੋਮਿਸ ਨਹੀਂ ਹੈਗਾ ਵੀ ਕਦੋਂ ਹੋਊਗਾ। ਜਿਹੜੇ ਮੈਂ ਤੈਨੂੰ ਕਹਿ ਰਿਹਾ ਨਾ ਤਿੰਨ ਹਜ਼ਾਰ ਰੁਪਏ ਤੈਨੂੰ ਦੇਣਾ ਵੱਖਰਾ, ਉਹ ਤਾਂ ਮੈਂ ਦੇ ਦੂੰਗਾ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ, ਮੈਕਸੀਮਮ ਤਿੰਨ ਮਹੀਨੇ ਲੱਗਣਗੇ, ਕਿਉਂਕਿ ਉਹਦੇ ਚੋਂ ਮੈਨੂੰ ਪਤਾ ਵੀ ਅਠਾਰਾਂ ਸੌ ਰੁਪਏ ਤਾਂ ਮੇਰਾ ਕਮਿਸ਼ਨ ਹੈ, ਅਠਾਰਾਂ ਸੌ ਰੁਪਏ ਮੇਰਾ ਕਮਿਸ਼ਨ ਹੈ, ਜਿਹਨੂੰ ਮੈਂ ਇੱਥੇ ਬੰਦੇ ਨੂੰ ਕੰਮ ਦਵਾਇਆ ਮਲਵਾਰੀ ਨੂੰ।
ਹੂੰ ਇਹ ਮੰਨ ਕੇ ਚਲੋ ਵੀ ਤੁਸੀਂ ਵੀ ਦਸ ਹਜ਼ਾਰ ਰੁਪਇਆ। ਹੂੰ ਹੂੰ
ਹੂੰ ਉਹ ਉਹ ਬੰਦਾ ਜੈਨੂਅਨ ਹੈ ਹਨਾ, ਪ੍ਰੇਮ ਹੋਣਾ ਹਾਲ ਨਹੀਂ ਉਹਦਾ ਵੀ ਮੁੱਕਰ ਜੂਗਾ ਬਾਅਦ ਚ। ਉਹਨੂੰ ਆਪਾਂ ਕੰਮ ਦਵਾਇਆ, ਉਹਨੂੰ ਮੈਂ ਕਿਹਾ ਵੀ ਪੰਜਾਹ ਰੁਪਏ ਮੇਰੇ ਟ੍ਰਿਪ ਦੇ, ਇੱਕੋ ਪ੍ਰੋਜੈਕਟ ਦਾ ਕੰਮ ਹੈ ਟਰਾਲਿਆਂ ਦਾ ਹਨਾ।
ਹੂੰ
ਉਹ ਕਹਿੰਦਾ ਵੀ ਠੀਕ ਹੈ, ਉਹ ਪਰਦੇ ਨਾਲ ਟਰਾਲਿਆਂ ਦਾ ਕੰਮ ਆਪਾਂ ਤਾਂ ਕਰ ਨਹੀਂ ਸਕਦੇ ਬਾਹਰ ਬਾਤ ਹੈ। ਤੇ ਉਹ ਉਹਦੇ ਚੋਂ ਪੰਜਾਹ ਰੁਪਏ ਜਿਹੜੇ ਪਰ ਟ੍ਰਿਪ ਦੇ ਉਹਨਾਂ ਮੈਨੂੰ ਦੇਣੇ ਹਨਾ, ਉਹਦੇ ਚੋਂ ਅਠਾਰਾਂ ਸੌ ਰੁਪਏ ਮੇਰਾ ਬਣਿਆ ਕਮਿਸ਼ਨ ਦਾ, ਛੱਤੀ ਰੁਪਏ ਟੋਟਲ। ਸੱਚੀ ਸਿੰਘ
ਚਲੋ ਮੈਂ ਇਹ ਕਹਿੰਦਾ ਵੀ ਚਲੋ ਦਸ ਹਜ਼ਾਰ ਰੁਪਇਆ ਤਾਂ ਤੁਸੀਂ ਮੈਂ ਤਿੰਨ ਹਜ਼ਾਰ ਰੁਪਇਆ ਤਾਂ ਉਹਦਾ ਤੁਸੀਂ ਦੋਵਾਂ ਤਿੰਨਾਂ ਮਹੀਨਿਆਂ ਨੂੰ ਕਿਹਾ ਵੀ ਜੇ ਤੁਹਾਡੇ ਕੋਲੇ ਆਏ ਤਾਂ।
ਮਤਲਬ ਇਹ ਆ ਵੀ ਮੈਂ ਪਤਾ ਕਿਉਂ ਕਹਿ ਰਿਹਾ ਤਿੰਨ ਰੁਪਏ ਹਨਾ, ਦੂਜੇ ਪੈਸੇ ਮੇਰਾ ਇੰਤਜ਼ਾਮ ਕਿਸੇ ਪਾਸੇ ਵੀ ਹੋ ਗਿਆ ਹਨਾ, ਤੂੰ ਪਿੰਡ ਜਾਣਾ, ਮੈਂ ਤੈਨੂੰ ਦੱਸੂਗਾ ਇੱਕ ਅੱਧਾ ਕੰਮ, ਜੇ ਤੇ ਉਹ ਨਿਬੜ ਜੂਗਾ ਹਨਾ, ਪੈਸੇ ਲੈਣ ਜਾਣਾ ਹੀ ਆ ਕਿਸੇ ਪਾਸੇ ਸਟੇਟ ਤੋਂ ਬਾਹਰ, ਜੇ ਤੇ ਉਹ ਨਿਬੜ ਜੂਗਾ ਕੰਮ ਹਨਾ, ਫਿਰ ਤੇ ਉਹ ਜੋ ਤੈਨੂੰ ਵੀ ਦੇ ਦੂੰਗਾ ਮੈਂ ਉਸੇ ਚੋਂ ਹੀ ਹਨਾ, ਵੀ ਕਿਉਂਕਿ ਉਹ ਤੇ ਖੇਡ ਵੱਡੀ ਹੈ ਜ਼ਿਆਦਾ ਹਨਾ।
ਹੂੰ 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 ਠੀਕ ਹੈ। ਹੂੰ
ਪੈਸੇ ਤੇ ਹੁਣ ਬਾਬਾ ਤੂੰ, ਮੈਂ ਇੱਕ ਵਾਰੀ ਫੋਨ ਕਰਾਂ ਨਾ ਫਿਰ ਕਿਸੇ ਬੰਦੇ ਨੂੰ ਵੀ ਕਰਾਂ ਬਾਹਰ ਬੈਠਿਆਂ ਨੂੰ ਵੀ ਮੈਨੂੰ ਪੈਸੇ ਚਾਹੀਦੇ, ਪੈਸੇ ਮੈਨੂੰ ਸਵੇਰੇ ਮਿਲ ਜਾਣਗੇ, ਪਰ ਮੈਂ ਉਹ ਪੈਸਾ ਆਪਣੀ ਨਿੱਜੀ ਥਾਂ ਤੇ ਵੀ ਵਰਤਣਾ ਚਾਹੁੰਦਾ, ਨਹੀਂ ਤੇ ਰੌਲਾ ਨਹੀਂ ਪੈਣਾ।
ਹੂੰ ਹੂੰ
ਮੈਨੂੰ ਬੰਦੇ ਹੁਣ ਜਿੱਦਾਂ ਦੀਪ ਦੇ ਨਾਂ ਤੇ ਮੈਨੂੰ ਬੰਦਿਆਂ ਨੇ ਭੈਣ ਚੋ ਛੇ ਲੱਖ ਰੁਪਇਆ ਭੇਜ ਦਿੱਤਾ,
ਹੂੰ
ਤੇ ਉਹ ਮੈਂ ਪਰ ਗਾੜੀ ਦੇ ਦਿੱਤੇ ਨਾ ਉਹਨਾਂ ਨੂੰ, ਜਿਹੜੇ ਬੰਦੇ ਨੂੰ ਜਾਣੇ ਚਾਹੀਦੇ ਸੀ ਉਹ ਆਪਾਂ ਗਾੜੀ ਫੜਾ ਦਿੱਤੇ ਉਹਨਾਂ ਨੂੰ। ਆਪਣਾ ਤੈਨੂੰ ਪਤਾ ਇਹੋ ਜਿਹਾ ਮਸਲਾ ਹੀ ਨਹੀਂ ਕੋਈ ਪੈਸਿਆਂ ਦਾ। ਹੁਣ ਮੈਂ ਦੀਪ ਦਾ ਢਾਈ ਲੱਖ ਰੁਪਇਆ ਮਹੀਨੇ ਦਾ ਬੰਨਤਾ ਬੰਦਿਆਂ ਕੋਲੋਂ ਵੀ ਢਾਈ ਲੱਖ ਰੁਪਇਆ ਉਹਦਾ ਜਿਹੜਾ ਖਰਚਾ ਵਾ ਨਾ ਉਹ ਆਪਾਂ ਦੇਣਾ।
ਹਾਂ
ਦਸ ਬਾਰਾਂ ਬੰਦਿਆਂ ਦੀ ਡਿਊਟੀ ਲਾਤੀ ਬਾਹਰ ਬੈਠਿਆਂ ਦੀ ਇੱਕ ਸਾਲ ਲਾ ਕੇ ਹਨਾ, ਵੀ ਉਹਦੇ ਗੱਡੀਆਂ ਦਾ ਖਰਚਾ, ਉਹਦੇ ਨਾਲ ਜਿਹੜੇ ਬੰਦੇ ਘੁੰਮਣ ਫਿਰਨਗੇ ਉਹਨਾਂ ਦਾ ਖਰਚਾ ਹਨਾ, ਤੇ ਉਹ ਮੈਂ ਢਾਈ ਲੱਖ ਰੁਪਇਆ ਦਾ ਇੰਤਜ਼ਾਮ ਕਰਾਤਾ।
ਹੂੰ
ਹੁਣ ਮੈਂ ਜੇ ਉਹਨਾਂ ਦੇ ਪੰਜਾਹ ਹਜ਼ਾਰ ਰੁਪਇਆ ਮੈਂ ਕੋਲ ਵੀ ਰੱਖ ਸਕਦਾ ਉਹਦੇ ਚੋਂ, ਦੋ ਦੇਈ ਜਾਵਾਂਗਾ ਹਨਾ, ਵੀ ਮੈਂ ਹੀ ਆ ਇੱਥੇ ਜ਼ਿੰਮੇਵਾਰ ਬੰਦਾ, ਮੇਰੇ ਕੋਲ ਆਉਣੇ ਆ ਫਿਰ ਗਾਂਹ ਜਾਣੇ ਆ ਹਨਾ, ਜਾਂ ਮੇਰੇ ਥਰੂ ਜਾਣੇ ਆ। ਪਰ ਮੈਂ ਯਾਰ ਉਹ ਪੈਸਾ ਤੈਨੂੰ ਪਤਾ ਵੀ ਉਹ ਪੈਸਾ ਨਿੱਜੀ ਤੌਰ ਤੇ ਵਰਤੀਏ ਤੇ ਬਹੁਤ ਮਾੜਾ ਪੈਂਦਾ ਕੰਮ, ਤੈਨੂੰ ਵੀ ਪਤਾ ਇਹ ਗੱਲ ਦਾ ਵੀ ਕੌਮ ਦਾ ਪੈਸਾ ਵਾ ਭੈਣ।
ਮੈਂ ਤੁਹਾਡੀ ਸਾਰੀ ਗੱਲ ਸਮਝ ਗਿਆ। ਹੁਣ ਤੁਸੀਂ ਮਾੜੀ ਮਾੜੀ ਜਿਹੀ ਗੱਲ ਸਮਝੋ ਵੀ ਦਸ ਹਜ਼ਾਰ ਰੁਪਏ ਚਲੋ ਤੁਸੀਂ ਮੈਨੂੰ ਦੇ ਦੋਗੇ, ਠੀਕ ਹੈ, ਤਿੰਨ ਹਜ਼ਾਰ ਰੁਪਏ ਤੋਂ ਤੁਸੀਂ ਮੇਰੇ ਨਾਲ ਵਾਅਦਾ ਕਰੀ ਜਾਂਦੇ ਆ, ਠੀਕ ਹੈ, ਤੇਰਾਂ ਹਜ਼ਾਰ ਰੁਪਇਆ ਹੋ ਗਿਆ।
ਹੂੰ ਹਾਂ ਹੂੰ
ਮੈਂ ਇਹ ਗੱਲ ਵੀ ਚਲੋ ਦੋ ਚਾਰ ਹਜ਼ਾਰ ਰੁਪਇਆ, ਦੋ ਦੋ ਹਜ਼ਾਰ ਪੱਚੀ ਸੌ ਉਹ ਹਿਸਾਬ ਕਰੇ ਤੂੰ ਇਹਨਾਂ ਨਹੀਂ ਆ ਜਾਣਾ ਮੈਨੂੰ ਜਿੰਨਾ ਵੀ ਆਇਆ। ਮੈਂ ਇਹ ਹੈ ਨਾ ਵੀ ਠੀਕ ਹੈ ਬਈ, ਮੈਂ ਕਹਿੰਦਾ ਵੀ ਪੱਚੀ ਸੌ ਤਿੰਨ ਹਜ਼ਾਰ ਰੁਪਇਆ ਹੋਰ ਦੇ ਕੇ ਨਾ ਕਿਤੋਂ ਵੀ, ਮੇਰੀ ਗੱਲ ਸੁਣੋ, ਤੇ ਸਾਰਾ ਕੰਮ ਹੀ ਨਿਬੇੜੋ, ਇਹ ਕਲੀਅਰ ਹੀ ਹੋ ਜਾਣਾ ਸਾਰੇ ਹੀ।
ਉਹ ਹਾਂ ਉਹ ਤੇਰੀ ਇਹਨਾਂ ਨਾਲ ਗੱਲ ਹੈ। ਨਹੀਂ ਮੈਂ ਕਿਤੋਂ ਤੈਨੂੰ ਮੈਂ ਦੱਸਿਆ ਨਾ ਵੀ ਮੈਂ ਤਿੰਨ ਹਜ਼ਾਰ ਰੁਪਈਆ ਜਿਹੜਾ ਤੈਨੂੰ ਮੈਂ ਦਊਂਗਾ ਨਾ, ਮੇਰੀ ਗੱਲ ਸੁਣ, ਉਹ ਤੇਰਾਂ ਹਜ਼ਾਰ ਰੁਪਈਆ ਦਾ ਮੇਰਾ ਪ੍ਰੋਮਿਸ ਹੈ।
ਹੂੰ ਹੂੰ
ਦਸ ਤੇ ਤੈਨੂੰ ਮੈਂ ਕਹੂੰਗਾ ਵੀ ਦੇ ਦਿਓ ਇਹਨੂੰ, ਠੀਕ ਹੈ, ਹੈਂ ਉਹ ਦੋ ਵਾਰੀ ਕਰਕੇ ਦੇ ਦੇਣਗੇ, ਜਿੱਦਾਂ ਭਾਵੇਂ ਉਹ ਇੱਕ ਵਾਰੀ ਦੇ ਦੇਣਗੇ ਹਨਾ, ਮੇਰੀ ਕੋਸ਼ਿਸ਼ ਹੋਊਗੀ ਵੀ ਇੱਕ ਵਾਰੀ ਕਰਾਵਾਂ ਨਿਬੇੜਨਾ ਕੰਮ।
ਹੂੰ ਹੂੰ
ਤੇ
ਉਹ ਮਾੜਾ ਜਿਹਾ ਇਹਨਾਂ ਨੂੰ ਮੂੰਹ ਤੇ ਕਹਿਣਾ ਪੈਣਾ ਨਾ ਭਾਈ ਇੱਕੋ ਵਾਰੀ ਪੈਸੇ ਦੇ ਦਿਓ, ਕਿਉਂਕਿ ਹੁਣ ਜੇ ਮੰਨ ਕੇ ਚਲੋ ਉਹ
ਨਹੀਂ ਨਹੀਂ ਮੈਂ ਦੇਖ ਮੈਂ ਹੁਣ ਤੇ ਮੈਂ ਨਹੀਂ ਕਹਿਣਾ ਮੂੰਹ ਤੇ, ਮੈਂ ਨਹੀਂ, ਮੈਨੂੰ ਡੈਡੀ ਨੂੰ ਮੈਂ ਫੋਨ ਕੀਤਾ ਸੀ, ਠੀਕ ਹੈ, ਡੈਡੀ ਨੂੰ ਮੈਂ ਦੱਸਣਾ ਵੀ ਇੰਨੇ ਪੈਸੇ ਬਾਬੇ ਦੇ ਦੇਣੇ ਆ, ਹੂੰ ਤੇ ਮੈਂ ਡੈਡੀ ਨੂੰ ਕਹਿਣਾ ਵੀ ਆਪ ਪ੍ਰੇਮ ਨਾਲ ਗੱਲ ਕਰਕੇ ਤੇ ਪੈਸੇ ਦੇਣ ਦੀ ਗੱਲ ਕਰੋ ਸਿੱਧੀ, ਠੀਕ ਹੈ।
ਹੂੰ ਹੂੰ
ਮੇਰੇ ਮੂੰਹ ਵਾਲਾ ਕੰਮ ਹੀ ਖਤਮ ਹੈ, ਮੂੰਹ ਇਹ ਵੀ ਮੁੱਕਰ ਨਹੀਂ ਸਕਦੇ ਇਸ ਗੱਲ ਤੇ। ਮੈਂ ਹਰਜੀਤ ਸਿੰਘ ਨੂੰ ਫੋਨ ਕਰ ਦੇਣਾ, ਲਿਸਟ ਹਰਜੀਤ ਸਿੰਘ ਨੂੰ ਵੀ ਭੇਜ ਦੇਣੀ ਨਾਲ ਮੈਂ, ਕਿਉਂਕਿ ਮੇਰਾ ਮੈਂ ਦੇਖ ਮੈਂ ਕੋਈ ਚੋਰ ਥੋੜੀ ਆ ਵੀ ਜਦੋਂ ਮੈਂ ਗੱਡੀ ਵੇਚ ਦਿੱਤੀ ਆਪਣੀ, ਦੋ ਗੱਡੀਆਂ, ਤੇ ਮੇਰੇ ਪੈਸੇ ਦੇਣ ਵਾਲੇ ਦਓ ਨਾ ਅਗਲੇ ਬੰਦੇ ਨੂੰ, ਨਿਬੜੋ ਕੰਮ।
ਹੂੰ ਹੂੰ
ਸਮਝੇ ਨੀ ਮੇਰੀ ਗੱਲ ਨੂੰ?
ਆਹੋ, ਕਿਉਂਕਿ ਦਸ ਹਜ਼ਾਰ ਰੁਪਈਆ ਦਾ ਹੋ ਸਕਦਾ ਤੁਸੀਂ ਪਹਿਲਾਂ ਉਹਨੂੰ ਦੱਸਿਆ ਹੋਵੇ ਪ੍ਰੇਮ ਪ੍ਰੇਮ ਸਿੰਘ ਨੂੰ, ਤੇ ਉਹ ਦਸ ਹਜ਼ਾਰ ਰੁਪਈਆ ਤਾਂ ਉਹ ਵੀ ਕਹਿਣ ਡਿਆ ਹੈਂ।
ਗੱਡੀ ਆਪਾਂ ਤਾਂ ਹੀ ਵੇਚੀ ਨਾ, ਪੈਸੇ ਦੇਣ ਨੂੰ ਵੇਚੀ। ਨਹੀਂ ਮੈਨੂੰ ਦੱਸ ਨਹੀਂ ਦੱਸਿਆ ਮੈਂ, ਪਰ ਮੈਨੂੰ ਨਹੀਂ ਸੀ ਪਤਾ ਵੀ ਇੰਨੇ ਪੈਸੇ ਆ, ਤੈਨੂੰ ਮੈਂ ਸਹੀ ਜਨਮਨ ਦੱਸਾਂ, ਠੀਕ ਹੈ, ਇੰਨੇ ਇੰਨੇ ਪੈਸੇ ਆ, ਕਸਮੀ ਗੱਲ ਆ। ਪ੍ਰੇਮ ਤੇਰੇ ਨਾਲ ਕੋਈ ਗੱਲ ਹੋਰ ਕਰਦਾ, ਮੇਰੇ ਨਾਲ ਹੋਰ ਕੋਈ ਗੱਲ ਕਰਦਾ, ਆਪਣੇ ਦਿਲ 'ਚ ਇਦਾਂ ਦੀ ਤੈਨੂੰ ਸਹੀ ਕਰਦਾ ਤੈਨੂੰ, ਠੀਕ ਹੈ। ਆਪਾਂ ਇਦਾਂ ਦੇ ਬੰਦੇ ਨਹੀਂ ਹੈਗੇ ਵੀ ਤੇਰੇ ਨਾਲ ਕੋਈ ਹੋਰ ਗੱਲ ਕੀਤੀ ਜਾਵੇ ਤੇ ਪ੍ਰੇਮ ਨਾਲ ਦੂਜੇ ਬੰਦੇ ਨਾਲ ਹੋਰ ਕੋਈ ਗੱਲ ਕਰਾਂ।
ਹੂੰ
ਪ੍ਰੇਮ ਕਹਿੰਦਾ ਪੰਜ ਛੇ ਹਜ਼ਾਰ ਰੁਪਏ ਦੇ ਸਕਦਾ ਮੈਂ ਹਨਾ, ਮੈਂ ਉਹਨੂੰ ਕਹਾਂ ਵੀ ਚਾਚਾ ਇਹ ਮਸਲਾ ਨਹੀਂ ਹੈਗਾ ਵੀ ਤੂੰ ਦੇ ਕੇ ਨਹੀਂ ਸਕਦਾ, ਇਹ ਆਪਾਂ ਅਗਲੇ ਦੇਣੇ ਕਿੰਨੇ ਆ, ਠੀਕ ਹੈ। ਹਾਂ ਇਹ ਹੋ ਸਕਦਾ ਵੀ ਤੂੰ ਕਵੇਂ ਮੈਂ ਅੱਜ
ਪ੍ਰੇਮ ਸਿੰਘ ਨੂੰ ਫਿਰ ਇਹ ਵੀ ਸੋਚਣਾ ਚਾਹੀਦਾ ਨਾ, ਮੇਰੀ ਗੱਲ ਸੁਣੋ, ਜੇ ਪ੍ਰੇਮ ਸਿੰਘ ਦੀ ਆਹ ਗੱਲ ਆ, ਫਿਰ ਉਹਨੂੰ ਇਹ ਵੀ ਸੋਚਣਾ ਚਾਹੀਦਾ, ਹੁਣ ਇਨਸਾਨੀਅਤ ਤੌਰ ਤੇ ਦੇਖ ਲਓ ਭਲਾ, ਮੇਰੀ ਗੱਲ ਸੁਣੋ, ਵੀ ਉਹਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਪੰਜਾਂ ਮਹੀਨਿਆਂ ਚ ਉਹਨੂੰ ਅੱਠ ਹਜ਼ਾਰ ਰੁਪਈਆ ਦੇਤਾ ਸਾਰਾ ਕੁਛ ਰੂਮ ਰੈਂਟ ਕੱਟ ਕੇ, ਹੈਂ, ਤੇ ਮੈਂ ਮੰਨ ਕੇ ਚੱਲ ਜਿਹੜੀ ਸਾਲ ਦੀ ਤਨਖਾਹ ਮੇਰੀ ਉਹ ਪੰਜ ਛੇ ਹਜ਼ਾਰ ਰੁਪਈਏ ਜਾਂ ਦਸ ਹਜ਼ਾਰ ਰੁਪਈਏ ਚ ਕਿਵੇਂ ਸਾਰੂੰਗਾ ਮੈਂ?
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਮੈਂ ਤੇ ਉਹੀ ਗੱਲ ਤੈਨੂੰ ਕਰਦਾ ਹਨਾ। ਹੁਣ ਘਾਟੇ ਪੈਣ ਦੀ ਤੇ ਬਾਬਾ ਗੱਲ ਬਹੁਤ ਲੰਮੀ ਚੌੜੀ ਹੈ ਹਨਾ। ਹੁਣ ਤੂੰ ਦੇਖ ਜਦੋਂ ਮਲਕ ਆਪਣੇ ਕੋਲ ਗਿਆ ਛੱਡ ਕੇ, ਤੇਰੇ ਸਾਹਮਣੇ ਉਹਨੇ ਕਿੱਦਾਂ ਦੀ ਗੱਡੀ ਚਲਾਈ ਹੈ।
ਹੂੰ
ਚੱਲ ਤੁਹਾਨੂੰ ਤੇ ਮੈਂ ਕਹਿੰਦਾ ਵਧੀਆ ਗੱਡੀ, ਪਿੱਠ ਪਿੱਛੇ ਵੀ ਇਹੋ ਗੱਲ ਕਵਾਂਗੇ ਆਪਾਂ ਹਨਾ। ਹੁਣ ਇਹਨਾਂ ਦੇ ਡਰਾਈਵਰ ਸੌਰੀ ਨਾ ਨੁੱਕਰ ਕਰਦੇ ਆ ਕੰਮ ਤੇ ਜਾਣ ਤੋਂ।
ਹੂੰ ਹਾਂ
ਇਹਨਾਂ ਦੇ ਹੁਣ ਵੀ ਡਰਾਈਵਰ ਜਿਹੜੇ ਤੈਨੂੰ ਪਤਾ ਕੀ ਕਰਦੇ ਵੀ ਨਹੀਂ ਉੱਥੇ ਨਹੀਂ ਉੱਥੇ ਜਾਣਾ, ਮਰਜ਼ੀ ਨਾਲ ਕੰਮ ਕਰਦੇ, ਆਪਣੇ ਬੰਦੇ ਤੇ ਨਹੀਂ ਕਰਦੇ, ਕਿਉਂਕਿ ਆਪਾਂ ਕੰਮ ਸ਼ੁਰੂ ਤੋਂ ਇਦਾਂ ਨਹੀਂ ਕੀਤਾ ਹਨਾ।
ਹੂੰ। ਹੁਣ ਮੈਂ ਤਾਂ ਉਹੀ ਗੱਲ ਕਹਿਣਾ, ਹੁਣ ਬੋਪਰ ਪਹਿਲਾਂ ਮਸਕਟ ਜਾਣਾ।
ਚਲੋ ਘੱਟ ਹਾਂ, ਹੁਣ ਮੈਂ ਪ੍ਰੇਮ ਨਾਲ ਇਹ ਗੱਲ ਪਿੱਠ ਪਿੱਛੇ ਵੀ ਕਹੀਦੀ ਹੈ। ਠੀਕ, ਭਿੰਦਰ ਦਾ ਮੈਨੂੰ ਨਹੀਂ ਪਤਾ, ਭਿੰਦਰ ਵੀ ਕੰਮ ਕਹਿੰਦੇ ਵਧੀਆ ਕਰਦਾ, ਮੈਨੂੰ ਨਹੀਂ ਪਤਾ ਕਦੇ ਕੋਈ ਬਹੁਤਾ ਕੰਮ ਹੀ ਨਹੀਂ ਕੀਤਾ ਉਹਦੇ ਨਾਲ ਹਨਾ। ਤੇਰੀ ਤੇ ਗੱਲ ਪਿੱਠ ਪਿੱਛੇ ਵੀ ਕਹੀਦੀ ਹੈ ਵੀ ਭਾਈ ਉਹਨੇ ਕੰਮ ਵਧੀਆ ਕੀਤਾ ਬੰਦੇ ਨੇ ਹੈਂ। ਮੈਂ ਇਹ ਜ਼ਰੂਰਤ ਨਹੀਂ ਕਰ ਸਕਦਾ, ਕੱਲ ਨੂੰ ਤੈਨੂੰ ਕੋਈ ਐਲ ਐਮ ਏ 'ਚ ਹੈਲਪ ਚਾਹੀਦੀ ਹੈ, ਉਹ ਕਰਾ ਸਕਦਾ ਤੇਰੀ ਘੱਟ ਰੇਟ 'ਚ ਵੀ, ਮਤਲਬ ਜਿੰਨਾ ਕੁ ਖਰਚਾ ਆਉਂਦਾ ਨਾ ਐਲ ਐਮ ਏ ਤੇ ਉਹਨੇ ਤੇ ਦਵਾ ਦੂੰਗਾ। ਮੇਰੀ ਗੱਲ ਹੋ ਗਈ ਬੰਦੇ ਨਾਲ ਆਲਮੋਸਟ।
ਉਹਦਾ ਐਲ ਐਮ ਏ ਦਾ ਪਤਾ ਕੀ ਆ, ਹੁਣ ਉਹ ਪੰਜ ਲੱਖ ਰੁਪਈਆ ਉਧਰ ਫਸਿਆ ਪਿਆ ਹੈ, ਤੇ ਇਹ ਹੋ ਸਕਦਾ ਮੈਨੂੰ ਜਾ ਕੇ ਵਾਹੀ ਕਰਨੀ ਪਵੇ ਜਾਂ ਹੋ ਸਕਦਾ ਫੇਰ ਮੈਨੂੰ ਦੁਬਈ ਆਉਣਾ ਪਵੇ।
ਓਏ ਉਹ ਉਹ ਨਹੀਂ ਉਹ ਨਹੀਂ ਮੇਰੀ ਗੱਲ ਸੁਣ, ਉਹ ਤੈਨੂੰ ਉਹ ਤੈਨੂੰ ਕੁਛ ਨਹੀਂ ਮਿਲਣਾ ਉਹਦੇ ਚੋਂ, ਤੈਨੂੰ ਮੈਂ ਇੱਕ ਸਿੱਧੀ ਗੱਲ ਦੱਸਦਾ, ਉਹ 'ਚ ਤੈਨੂੰ ਕੁਛ
ਆਹੋ, ਹੁਣ ਰੌਲਾ ਤਾਂ ਇਹ ਹੈ ਵੀ ਉਹ ਪੰਜ ਲੱਖ ਰੁਪਈਆ ਮੈਂ ਉਧਰ ਘਾਟਾ ਖਾ ਲਿਆ ਹੈ, ਜਿਹੜਾ ਮੰਨ ਚੱਲ ਇੱਧਰ ਇੱਧਰ ਵੀ ਘਾਟਾ।
ਮੈਂ ਤੈਨੂੰ ਕਹਿਣ ਡਿਆ ਵੀ ਮੈਂ ਉਦਣ ਵੀ ਤੈਨੂੰ ਕਹੀ ਸੀ ਇਹ ਗੱਲ ਤੇ ਮੈਂ ਤੈਨੂੰ ਚੇਤਾ ਆਣਾ ਹਨਾ, ਮੈਂ ਤੈਨੂੰ ਕਹੀ ਬਾਬਾ ਵੀ ਇਹ ਕੰਮ ਨਾ ਕਰ।
ਹੂੰ
ਭਲਾ ਕਿਉਂ ਕਹੀ? ਇੱਕ ਤਾਂ ਤੂੰ ਕਿਹਦੀ ਜਲਦਬਾਜ਼ੀ, ਹੂੰ, ਦੂਜਾ ਕੀ ਹੁੰਦਾ ਵੀ ਪੈਸਾ ਭਾਵੇਂ ਘਰ ਦੇ ਬੰਦੇ ਨੂੰ ਦਈਏ ਨਾ ਇਸ ਮਸਲੇ 'ਚ, ਅਗਲੇ ਨੇ ਵੀ ਗਾਂਹ ਦੇ ਦਿੱਤਾ, ਹੁਣ ਅਗਲਾ ਕੋਲੋਂ ਤਾਂ ਭਰ ਨਹੀਂ ਸਕਦਾ।
ਹੂੰ ਆਹੋ।
ਜੇ ਤੂੰ ਬਹੁਤ ਲੜੇਗਾ ਕੋਈ ਲੱਖ ਰੁਪਏ ਤੈਨੂੰ ਮੋੜ ਦੂ, ਦੋ ਲੱਖ ਮੋੜ ਦੂ, ਜੇ ਉਹਦੇ ਨੇ ਵਸਾਇਆ ਚਾਰ ਪੰਜ ਲੱਖ ਰੁਪਈਆ।
ਹੂੰ
ਮੈਂ ਤਾਂ ਤੈਨੂੰ ਕਹਿੰਦਾ ਸੀ ਵੀ ਬੰਦਾ ਪੈਸੇ ਅਗਲੇ ਨੂੰ ਬਾਅਦ ਹੀ ਦਓ, ਭਾਵੇਂ ਵੱਧ ਦੇ ਦੋ ਦੋ ਲੱਖ ਰੁਪਈਆ ਬਣਿਆ ਉਹਦੇ ਦਿੱਤੇ ਤੇ ਕੋਈ ਤੰਗੀ ਨਹੀਂ ਆਉਂਦੀ, ਬੰਦਾ ਵੇਚ ਕੇ ਦੇਣ ਦਾ ਕੋਨਾ ਕੁ। ਹੁਣ ਮੇਰੀ ਬੰਦੇ ਜਿਹੇ ਨਾਲ ਗੱਲ ਹੋਈ ਸੀ ਨਾ, ਉਹਨੂੰ ਛੇ ਮਹੀਨੇ ਹੋ ਜਾਣੇ ਉਹਦੀ ਕੰਪਨੀ ਖੋਲੀ ਨੂੰ, ਮਤਲਬ ਵੀ ਉਹਦੀ ਕੰਪਨੀ ਉਹਦੇ ਅੱਗੇ ਐਲਐਮਏ ਤਾਂ ਨਹੀਂ ਨਿਕਲਦੀ ਵੀ ਉਹਦੀ ਕੰਪਨੀ ਛੇ ਮਹੀਨੇ ਤੋਂ ਨਵੀਂ ਹੀ ਅਜੇ, ਤੇ ਉਹ ਫਿਰ ਬਾਹਰੋਂ ਨਹੀਂ ਬੰਦਾ ਬੁਲਾ ਸਕਦੇ।
ਹੂੰ ਹੂੰ।